ਸਾਡੀ ਜ਼ਮੀਨ 'ਚ ਇੱਕ ਚਾਰ ਇੱਟਾਂ ਲਾ ਕੇ ਇੱਕ ਛੋਟਾ ਜਿਹਾ ਮਕਾਨ ਬਣਾ ਕੇ ਕਹਿੰਦਾ ਤੁਸੀਂ ਇਹ 'ਚ ਵੜ ਜਾਓ, ਆਪ 6 ਕਨਾਲਾਂ ਦੀ ਢੂਹੀ ਮਾਰੀ ਜਾਂਦੇ ਨੇ।
ਤੇ ਆਉਣਗੇ ਪਿੰਡਾਂ ਜ਼ਮੀਨ ਲੈਣ, ਦੇਵੋਗੇ ਉਹਨਾਂ ਨੂੰ?
ਹਾਂ ਨਾ ਹਾਂ ਦੇਵਾਂਗੇ ਜ਼ਮੀਨ, ਮਿਣ ਕੇ ਦੇਵਾਂਗੇ।
ਹਾਂ,
ਆ ਤਾਂ ਜਾਣ ਪਿੰਡ 'ਚ। ਜਿੱਦੇ ਵਿਜੇ ਸਿੰਘ ਲਾਇਆ ਤੀ ਆ ਸਾਡਾ ਭਾਈ ਰੋਣ ਲੱਗ ਗਿਆ ਵੀ ਤੂੰ ਰੋਂਦਾ ਕਾਸ ਤੋਂ ਐ, ਇਹਨੂੰ ਮੂੰਹ ਤੇ ਖੜਾ ਪੁੱਛ ਲੋ, ਇਹਦੇ ਤਿੰਨ ਮਾਰਗਾ। ਇਹ ਤਾਂ ਉਹਨਾਂ ਮੂਹਰੇ ਮਿੰਨ ਮਿੰਨ ਲਾਗੇ ਕਰਨ ਜੇ ਅਸੀਂ ਕਿੱਧਰ ਜਾਵਾਂਗੇ ਜੀ ਨੂੰ, ਇਹ ਕਿਸਾਨ ਹੈ।
ਕਿੱਲੇ ਅਸੀਂ ਜ਼ਰੂਰ ਦੇਵਾਂਗੇ। ਅਸੀਂ ਸਾਰੇ ਪਿੰਡ ਵਾਲੇ ਕਰ ਰਹੇ ਹਾਂ ਰਾਏ ਤੇ ਰਾਏ ਚੱਲ ਰਹੀ ਹੈ ਸਾਡੀ। ਅਸੀਂ ਲੱਕੜ ਦੇ ਕਿੱਲੇ ਕਢਾ ਕੇ ਰੱਖਾਂਗੇ। ਉਹਦਾ ਕਰਨਾ ਕੀ ਆ, ਉਹ ਇਹਨਾਂ ਨੂੰ ਦੱਸਾਂਗੇ ਜਿਹੜੇ ਰਾਤ ਨੂੰ ਆਉਂਦੇ ਆ।
ਜਿਹੜੀ ਸਰਕਾਰ ਕਹੀ ਜਾਂਦੀ ਹੈ ਕਿਸਾਨ ਬੜੇ ਖੁਸ਼ ਨੇ, ਤੁਹਾਡੇ ਪਿੰਡ ਦੇ ਕਿੰਨੇ ਚਾਹੁੰਦੇ ਦੇਣੀ?
ਯਾਰ ਝੂਠ ਕਿਸੇ ਦੀ ਮਾਂ ਦਾ, ਚਾਹੇ ਤੂੰ ਬੋਲਦੇ ਚਾਹੇ ਉਹ ਬੋਲਦੇ ਨਾ।
ਪਾਰਟੀ ਆਪਾਂ ਆਮ ਆਦਮੀ ਪਾਰਟੀ ਦੇ ਸਰਪੰਚ ਗੇ।
ਠੀਕ ਹੈ, ਤੁਹਾਨੂੰ ਵੀ ਸਹੀ ਨਹੀਂ ਲੱਗਦੀ?
ਹਾਂਜੀ ਹਾਂ, ਉਹਨਾਂ ਨਾਲ ਨਹੀਂ ਨਹੀਂ, ਆਪਾਂ ਨੂੰ ਵੀ ਸਹੀ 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 ਨਹੀਂ ਲੱਗਦਾ ਜੀ, ਮੈਨੂੰ ਵੀ ਇਹ ਗੱਲ ਸਹੀ ਨਹੀਂ ਲੱਗਦੀ। ਮੇਰੇ ਪਿੰਡ ਦੇ ਲੋਕਾਂ ਦਾ ਦੁੱਖ ਮੈਂ ਦੇਖਿਆ ਨਹੀਂ ਜਾਂਦਾ ਗਾ।
ਸਰਕਾਰਾਂ ਚਲਾਉਣ ਦੇ ਇਹਨਾਂ ਨੂੰ ਪਤਾ ਨਹੀਂ, ਤਾਂ ਗਿੱਧਾ ਭੰਗੜਾ ਪਾਉਣ ਵਾਲੇ ਨੇ। ਅਸੀਂ ਇਹਨਾਂ ਲੋਕਾਂ ਨੂੰ ਸਾਈਆਂ ਤੇ ਲਿਜਾਂਦੇ ਹੁੰਦੇ ਸੀਗੇ, ਪਰ ਇਹ ਸਾਈਆਂ ਤੇ ਵੀ ਅਸੀਂ ਕੋਈ 5000 10,000 ਸਾਈ ਤੇ ਲਿਜਾਂਦੇ ਸੀ। ਕਿਸੇ ਕੌਲ ਵੀ ਸਾਡੇ ਪਿੰਡ ਚੋਂ ਅਸੀਂ ਖੁੱਡ ਜ਼ਮੀਨ ਦਾ ਨਹੀਂ ਦਿੰਦੇ। ਅਸੀਂ ਤਾਂ ਸੋਚਿਆ ਸੀ ਬਦਲਾਅ ਲਿਆਉਣਗੇ, ਇਹ ਬਦਲਾਅ ਲਿਆਉਣਗੇ, ਬਦਲਾਅ ਦੇ ਵਿੱਚ ਇਹ ਤਾਂ ਅਸੀਂ ਆਪ ਹੀ ਨੁਕਸਾਨ ਕਰ ਬੈਠੇ।
ਅਸੀਂ ਪੱਲਿਆਂ ਦੇ ਤੇਲ ਫੂਕਿਆ, ਇਹਨਾਂ ਪਿੱਛੇ ਪੂਰਾ ਜ਼ੋਰ ਲਾਇਆ, ਚਾਹੇ ਬੀਜੇ ਸਿੰਘ ਨੂੰ ਪੁੱਛ ਲਿਓ। ਹਰ ਟਾਈਮ ਆਪਦੀ ਗੱਡੀ ਤੜਾਉਂਦੇ ਰਹੇ, ਮੋਟਰਸਾਈਕਲ ਤੜਾਉਂਦੇ ਰਹੇ, ਪੂਰਾ ਜ਼ੋਰ ਲਾਇਆ, ਹਰੇਕ ਥਾਂ ਜਿੱਥੇ ਆਉਂਦੇ ਮੂਹਰੇ ਇਕੱਠ ਲੈ ਕੇ ਜਾਂਦੇ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਭੈੜੀ ਕੀਤੀ। ਇਹਨਾਂ ਨੇ ਪੁਰਾਣਿਆਂ ਨੂੰ ਚੰਗੇ ਕਹਾਤਾ।
ਆਮ ਆਦਮੀ ਨੂੰ ਅਸੀਂ ਪਿੰਡ 'ਚ ਵੜਨ ਹੀ ਨਹੀਂ ਦਿੰਦੇ ਜੀ। ਤੁਰ ਕੇ ਆਵੇ ਜਾਂ ਕਿਵੇਂ ਜਾਊਗਾ, ਕਿਤੇ ਲੰਘ ਜੇ, ਪਰ ਅਸੀਂ ਆਪ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਝਾੜੂ ਵਾਲਾ ਹੈ, ਅਸੀਂ ਝਾੜੂ ਵਾਲੇ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਪਤਾ ਨਹੀਂ ਕੀ ਆ ਇਹਨਾਂ ਨੂੰ, ਥੁੱਕ ਕੇ ਚੱਟਣ ਦੀ ਆਦਤ ਆ, ਚੱਟਣਗੇ। ਜ਼ਮੀਨ ਅਸੀਂ ਬਿਲਕੁਲ ਨਹੀਂ ਦੇਣੀ, ਚਾਹੇ ਸਾਨੂੰ ਮਰਨਾ ਪੈ ਜੇ, ਅਸੀਂ ਜ਼ਮੀਨ ਨਹੀਂ ਦੇਣੀ।
ਤੁਸੀਂ ਨਾਲੇ ਕਹਿੰਦੇ ਖੇਤ ਕਦੋਂ ਗਏ ਆ?
ਖੇਤ ਕਦੋਂ ਗਏ ਆ? ਇਹ ਕੱਲ ਆਪ ਵੀ ਮੰਜੇ ਤੇ ਰੰਗ ਕਰਾ ਕੇ ਪਤਾ ਨਹੀਂ ਕਿਹਦੇ ਕੋਠੇ 'ਚ ਬੈਠਾ ਸੀ, ਸਾਰੇ ਚਿੱਟੇ ਕੁੜਤੇ ਪਜਾਮੇ ਵਾਲੇ ਦੀ ਉਹਦੇ ਨਾਲ। ਮੈਂ ਵੀਡੀਓ ਵੇਖੀ ਆ ਉਹਦੀ, ਸਾਰੇ ਕੁੜਤੇ, ਕੋਈ ਵੀ ਜ਼ਮੀਨ ਵਾਲਾ ਮਾਲਕ ਨਹੀਂ ਸੀਗਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। Land Pooling Policy ਦੇ ਤੁਹਾਨੂੰ ਇਹ ਹੁਣ ਤੱਕ ਲੁਧਿਆਣੇ ਦੇ ਪਿੰਡ ਦਿਖਾਤੇ, ਜਗਰਾਉਂ ਦੇ ਪਿੰਡ ਦਿਖਾਤੇ, ਬਠਿੰਡੇ ਵਾਲੇ ਦਿਖਾਤੇ, ਬਰਨਾਲੇ ਵਾਲੇ ਦਿਖਾਤੇ। ਕਿੰਨੇ ਕ ਦੇਣ ਨੂੰ ਤਿਆਰ ਆ ਤੁਹਾਨੂੰ ਦਿਖਾਤਾ ਕਿ ਇੱਕ ਵੀ ਬੰਦਾ ਸਾਨੂੰ ਹਾਲੇ ਤੱਕ ਉੱਥੇ ਨਹੀਂ ਲੱਭਿਆ। ਤੇ ਹੁਣ ਜਿਹੜਾ ਮਾਨਸਾ ਇਲਾਕੇ ਦਾ ਪਿੰਡ ਆ ਠੂਠਿਆਂ ਵਾਲੀ, ਉੱਥੋਂ ਦੇ 212 ਕਿੱਲੇ ਇਸ ਪਾਲਿਸੀ ਦੇ ਵਿੱਚ ਆਏ ਆ। ਤਾਂ ਉਹ ਕਿਸਾਨ ਵੀ ਨੇ ਜਿਹੜੇ ਸਾਰੇ ਪਿੱਛੇ ਖੜੇ ਨੇ, ਉੱਤੇ ਇੱਕ ਬੋਰਡ ਵੀ ਲੱਗਿਆ ਕਿ ਸਾਡੇ ਪਿੰਡ ਠੂਠਿਆਂ ਵਾਲੀ ਵਿੱਚ ਰਾਜ ਕਰਤਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਾ ਪਹੁੰਚੇ, ਸਾਡਾ ਕਿਸਾਨਾਂ ਦਾ ਜ਼ਮੀਨ ਦੇਣ ਤੋਂ ਕੋਰਾ ਜਵਾਬ ਆ। ਤਾਂ ਕੋਰਾ ਜਵਾਬ ਇਹਨਾਂ ਨੇ ਪਹਿਲਾਂ ਹੀ ਲਿਖ ਕੇ ਲਾਤਾ। ਗੱਲਬਾਤ ਕਰ ਲੈਂਦੇ ਆ ਕਿ ਕੀ ਇਹਨਾਂ ਦੇ ਵਿੱਚੋਂ ਤਾਂ ਨਹੀਂ ਕੋਈ ਜਿਹੜੇ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਦੇਣ ਨੂੰ ਤਿਆਰ ਹੈ, ਕਿਤੇ ਇੱਥੇ ਨਾ ਖੜਾ ਹੋਵੇ ਕੋਈ, ਉਹ ਵੀ ਲੱਭ ਲੈਂਦੇ ਇਹਨਾਂ ਵਿੱਚੋਂ। ਬਾਬਾ, ਸਭ ਤੋਂ ਪਹਿਲਾਂ ਤਾਂ ਜੀ ਇਕੱਠੇ ਹੋਏ ਹੋ ਅੱਜ, ਇੱਕ ਪਿੱਛੇ ਬੋਰਡ ਲਾਇਆ ਕਿ ਜਵਾਬ ਦੇਤਾ ਤੁਸੀਂ ਜ਼ਮੀਨ ਦੇਣ ਤੋਂ, ਸਰਕਾਰ ਕਹਿ ਰਹੀ ਹੈ ਪਾਲਿਸੀ ਬੜੀ ਵਧੀਆ, ਫਿਰ ਉਹ ਤੁਹਾਨੂੰ ਲੱਗੀ ਨਹੀਂ ਵਧੀਆ?
ਦੇਖੋ, ਇਹ ਪਾਲਿਸੀ ਇੰਨੀ ਵਧੀਆ ਹੈ ਨਹੀਂ ਗੀ।
ਜੀ।
ਅਸੀਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਅੱਜ ਤਾਂ ਅਸੀਂ ਖੇਤੀ ਕਰਦੇ ਹਾਂ, ਸਾਡੇ ਬੱਚੇ ਖੇਤੀ ਕਰਦੇ ਆ, ਤੇ ਜੇ ਕਿਤੇ ਇਹ ਪਾਲਿਸੀ ਲਾਗੂ ਕਰ ਦਿੰਦੇ ਆ, ਤਾਂ ਲੈਂਡ ਪੂਲਿੰਗ ਦੀ ਪਾਲਿਸੀ ਲਾਗੂ ਕਰ ਦਿੰਦੀ ਆ, ਤਾਂ ਸਾਡੇ ਤਾਂ ਲੋਕ ਵਿਹਲੇ ਹੋ ਗਏ, ਮੰਡੀਆਂ ਖਾਲੀ ਹੋ ਜਾਣਗੀਆਂ, ਛੋਟਾ ਕਿਸਾਨ ਮਾਰਿਆ ਜਾਊ, ਮਜ਼ਦੂਰ ਮਾਰਿਆ ਜਾਊਗਾ, ਟਰੱਕ ਯੂਨੀਅਨ ਮਾਰੀ ਜਾਊਗੀ। ਦੇਖੋ ਲੱਖਾਂ ਲੋਕ ਇਹ ਬੇਰੁਜ਼ਗਾਰ ਕਰਦੇ ਨੇ, ਪ੍ਰਵਾਸੀ ਆਉਂਦੇ ਨੇ ਇੱਥੇ ਸਾਡੇ ਕੰਮ ਕਰਨ, ਤੇ ਉਹ ਬੇਰੁਜ਼ਗਾਰ ਹੋ ਜਾਣਗੇ। ਅਸੀਂ ਇੱਕ ਖੁੱਡ ਵੀ, ਇੱਕ ਮਰਲਾ ਵੀ ਨਹੀਂ ਦਿੰਦੇ। ਅਸੀਂ ਤਾਂ ਇਹ ਸੋਚਿਆ ਹੋਇਆ, ਹੱਥ ਤੇ ਤਲੀ ਤੇ ਧਰੀ ਹੋਈ ਹੈ ਵੀ ਮਰ ਜਾਂਗੇ ਜਾਂ ਮਾਰ ਦਿਆਂਗੇ, ਅਸੀਂ ਜ਼ਮੀਨ ਦਾ ਖੁੱਡ ਨਹੀਂ ਦਿੰਦੇ, ਖੁੱਡ ਨਹੀਂ ਦਿੰਦੇ।
ਛੋੜ ਨਹੀਂ ਦੇਣਾ
ਬਾਕੀ ਰਹਿੰਦੀ ਗੱਲ, ਅਸੀਂ ਜੋ ਸਰਕਾਰ ਤੋਂ ਚਾਹੁੰਦੇ ਸੀ, ਸਰਕਾਰਾਂ ਨੇ ਹੁੱਬ ਕੇ ਇਹਨਾਂ ਨੂੰ ਬਣਾਇਆ ਸੀ ਵੀ ਯਾਰ ਇਹ ਬਦਲਾਅ ਲਿਆਉਣਗੇ, ਨਵੇਂ ਜੇ ਬੰਦੇ ਨੇ, ਛੋਟੇ ਕਿਸਾਨ ਨੇ ਵਿੱਚ। ਹੁਣ ਭਗਵੰਤ ਮਾਨ ਕਹਿ ਜਾਂਦਾ ਮੈਂ ਹਥੌੜਾ ਵੀ ਜਾਣਦਾ ਮਾਰਨ ਜੀ, ਮੈਂ ਨਟ ਵੀ ਖੋਲ੍ਹਣ ਜਾਣਦਾ। ਉਹਨੂੰ ਕੀ ਪਤਾ ਜੀ ਸਰਕਾਰਾਂ ਚਲਾਉਣ ਦਾ, ਇਹਨਾਂ ਨੂੰ ਪਤਾ ਨਹੀਂ, ਤਾਂ ਗਿੱਧਾ ਭੰਗੜਾ ਪਾਉਣ ਵਾਲੇ ਨੇ। ਅਸੀਂ ਇਹਨਾਂ ਲੋਕਾਂ ਨੂੰ ਸਾਈਆਂ ਤੇ ਲਿਜਾਂਦੇ ਹੁੰਦੇ ਸੀਗੇ, ਪਰ ਇਹ ਸਾਈਆਂ ਤੇ ਵੀ ਅਸੀਂ ਕੋਈ 5000 10,000 ਸਾਈ ਤੇ ਲਿਜਾਂਦੇ ਸੀ, ਪਰ ਇਹਨਾਂ ਨੇ ਉਹ ਜ਼ਮੀਨ ਬਾਰੇ, ਇਹਨਾਂ ਨੂੰ ਖੇਤੀ ਬਾਰੇ ਪਤਾ ਹੀ ਨਹੀਂ ਕੁਛ। ਜਦੋਂ ਖੇਤੀ ਗਈ ਤੇ ਸਾਡਾ ਤਾਂ ਸਾਰਾ ਕੁਛ ਗਿਆ। ਅਸੀਂ ਖੇਤੀ ਨਾਲ ਜੁੜੇ ਹਾਂ। ਬਾਕੀ ਰਹਿੰਦੀ ਗੱਲ, ਭਗਤ ਸਿੰਘ ਦੇ ਅਸੀਂ ਵਾਰਸ ਹਾਂ।
ਜੀ।
ਅਸੀਂ 4-4 ਕਿੱਲੇ, 5-5 ਕਿੱਲਿਆਂ ਦੇ ਮਾਲਕ ਹਾਂ। ਜਦੋਂ ਸਾਡੀ ਜ਼ਮੀਨ ਹੀ ਖੁੱਸ ਗਈ ਤੇ ਸਾਡੇ ਕੋਲ ਰਹਿ ਕੀ ਗਿਆ ਮਗਰੋਂ? ਨੌਕਰੀਆਂ ਮਿਲਦੀਆਂ ਨਹੀਂ, ਬੱਚੇ ਸਾਡੇ ਰੁਜ਼ਗਾਰ ਹੋ ਗਏ, ਨਸ਼ਾ ਸਰਕਾਰਾਂ ਨੇ ਫੈਲਾਤਾ। ਜੇ ਸਰਕਾਰਾਂ ਦੀਆਂ ਨੀਤੀਆਂ ਵਧੀਆ ਲੈ ਕੇ ਆਏ ਹੋਣ ਤਾਂ ਸਾਨੂੰ ਆਹ ਬਿਪਤਾ ਅੱਜ ਕਿਉਂ ਪਊਗੀ? ਅਸੀਂ ਲੈਂਡ ਪੂਲਿੰਗ ਬਾਰੇ ਤਾਂ ਮਰ ਜਾਂਗੇ ਜਾਂ ਮਾਰ ਦਿਆਂਗੇ, ਅਸੀਂ ਅਸਲੀ ਭਗਤ ਸਿੰਘ ਦੇ ਵਾਰਸ ਹਾਂ। ਬਾਕੀ ਇੱਥੇ ਮੋਦੀ, ਅੰਬਾਨੀ, ਅਡਾਨੀ, ਵਾਨੀ ਵਰਗੇ ਜਦੋਂ ਇੱਥੇ ਆ ਗਏ, ਅੰਬਾਨੀ ਅਡਾਨੀ ਵਰਗੇ ਆ ਗਏ ਤੇ ਮਾੜੀਆਂ ਨੀਤੀਆਂ ਲੈ ਕੇ ਆ ਗਏ, ਪਾਲਿਸੀਆਂ, ਤਾਂ ਸਾਨੂੰ ਤਾਂ ਲੋਕਾਂ ਨੇ ਟਿਪਨ ਚੁਕਾ ਦੇਣੇ ਆ। ਹੁਣ ਅਸੀਂ ਆਪਦੀ ਮਰਜ਼ੀ ਨਾਲ ਖੇਤ ਜਾਂਦੇ ਹਾਂ, ਆਪਦੀ ਮਰਜ਼ੀ ਨਾਲ ਕੰਮ ਕਰਦੇ ਹਾਂ, ਸਾਡੇ ਬੱਚੇ ਵੀ ਕੰਮ ਤੇ ਲੱਗੇ ਹੋਏ ਆ। ਇੱਦਾਂ ਕਹਿੰਦਾ ਹੋਇਆ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਆਪਾਂ ਛੋਟਾ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਜਥੇਬੰਦ ਹੋਣ ਦੀ ਲੋੜ ਹੈ। ਜੇ ਆਪਾਂ ਜਥੇਬੰਦ ਅਸੀਂ ਹੋ ਜਾਂਗੇ ਤਾਂ ਅਸੀਂ ਲੈਂਡ ਪੂਲਿੰਗ ਦੀ ਨੀਤੀ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ। ਅਸੀਂ ਤਾਂ ਮਰ ਜਾਂਗੇ ਜਾਂ ਮਾਰ ਦਿਆਂਗੇ। ਸਾਡੇ ਪਿੰਡ 'ਚ ਵੜ ਕੇ ਤਾਂ ਵੇਖਣ, ਸਾਡੀ ਜ਼ਮੀਨ 'ਚ ਪੈਰ ਧਰ ਕੇ ਤਾਂ ਦਿਖਾਉਣ। ਅਸੀਂ ਤਾਂ ਇਹ ਸੋਚਿਆ ਹੋਇਆ ਵੀ ਮਰੇ ਤਾਂ ਪਏ ਆ ਤੇ ਨਹੀਂ ਮਾਰਾਂਗੇ, ਬੈਠਾਂਗੇ ਤੇ।
ਅੱਛਾ ਜੀ, ਤੁਹਾਡੇ ਕਿੰਨਾ ਜੀ ਇਲਾਕੇ ਦੀ ਜ਼ਮੀਨ ਕਿੰਨੀ ਹੈ ਜੀ ਇਹਦੇ ਪਾਲਿਸੀ 'ਚ?
ਇਹ 212 ਕਿੱਲੇ ਆਈ ਸਾਡੀ ਠੂਠੇ ਵਾਲੀ ਦੀ ਜ਼ਮੀਨ।
ਜੀ। ਤੇ 212 ਵਿੱਚੋਂ ਕਿੰਨੇ ਕਿਸਾਨ ਜਿਹੜੇ ਰਾਜੀ ਆ ਦੇਣ ਨੂੰ ਜ਼ਮੀਨ?
ਮੈਂ ਕਹਿੰਦਾ ਜੀ ਇੱਕ ਵੀ ਨਹੀਂ, ਇੱਕ ਵੀ ਰਾਜੀ ਨਹੀਂ ਹੈਗਾ।
ਹਾਂ
ਸਾਡੀ ਪੰਚਾਇਤ ਵੀ ਸਾਡੇ ਨਾਲ ਆ, ਸਾਡਾ ਸਾਰਾ ਪਿੰਡ ਸਾਡੇ ਨਾਲ ਆ। ਅਸੀਂ ਕੋਈ ਇੱਕ ਇੰਚ ਜ਼ਮੀਨ ਵੀ ਨਹੀਂ ਦਿੰਦੇ ਇਹਦੇ 'ਚੋਂ, ਨਾ ਹੀ ਸਰਕਾਰ ਇਹ ਝਾਕ ਕਰੇ।
ਹੂੰ
ਹੁਣ ਤਾਂ ਇਹਨਾਂ ਦਾ ਵੀ ਐਮਪੀ ਕੱਲ੍ਹ ਕਹਿ ਗਿਆ, ਅੱਜ ਪਤਾ ਨਹੀਂ ਕੀ ਉਹ ਬਿਆਨ ਬੂਨ ਜਾਂ ਕੀ ਆ, ਡਿਲੀਟ ਕਰ ਦਿੰਦੇ, ਕੀ ਹੋ ਜਾਂਦਾ।
ਜੀ, ਮਾਲਵਿੰਦਰ ਕੰਗ।
ਮਾਲਵਿੰਦਰ ਕੰਗ, ਪਤਾ ਨਹੀਂ ਕੀ ਆ, ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਆ, ਚੱਟਣਗੇ ਇਹ।
ਹਾਂ ਹੂੰ
ਜ਼ਮੀਨ ਅਸੀਂ ਬਿਲਕੁਲ ਨਹੀਂ ਦੇਣੀ, ਚਾਹੇ ਸਾਨੂੰ ਮਰਨਾ ਪੈ ਜੇ, ਅਸੀਂ ਜ਼ਮੀਨ ਨਹੀਂ ਦੇਣੀ।
ਤੁਹਾਡੀ ਕਿੰਨੀ ਹੈ ਖੁਦ ਦੀ?
ਮੇਰੀ ਨਹੀਂ ਆਉਂਦੀ, ਪਰ ਮੇਰੀ ਵੱਟ ਤੋਂ ਥੋੜ੍ਹਾ ਹੀ ਆ ਕਿੱਲਾ ਪਿੱਛੇ ਹੀ ਆ, ਮੇਰੀ ਵੀ ਆ ਜੂਗੀ।
4 ਕਿੱਲੇ ਪਿੱਛੇ, 4।
ਦੁੱਖ ਤਾਂ ਹੁੰਦਾ ਹੀ ਜਦੋਂ ਨਾਲ ਦਾ ਨਾਲ ਆ ਗਿਆ।
ਨਾਲ ਦਾ ਨਹੀਂ ਆਇਆ, ਅਸੀਂ ਵੀ ਆ ਗਏ, ਅਸੀਂ ਵੀ ਆ ਗਏ, ਸਮਝ ਲਓ।
ਖੁਦ ਹੀ ਆ ਗਏ ਤੁਹਾਨੂੰ ਅਗਲੀ ਵਾਰੀ ਤੁਹਾਡੀ ਵੀ ਆ ਸਕਦੀ ਹੈ।
ਜਦੋਂ ਸਾਡਾ ਭਰਾ ਮਾਰਿਆ ਗਿਆ, ਅਸੀਂ ਪਹਿਲਾਂ ਮਾਰੇ ਗਏ। ਸਾਡੀ ਲੜਾਈ ਕੋਈ ਇਹ ਨਹੀਂ ਹੈਗੀ ਵੀ ਕੋਈ ਪਿੰਡ ਉੱਜੜ ਜੇ ਤੇ ਮੈਂ ਵੱਸਦਾ ਰਹਾਂ, ਜੇ ਪਿੰਡ ਵੱਸਦਾ ਫੇਰ ਅਸੀਂ ਵੱਸਦੇ ਹਾਂ, ਨਹੀਂ ਨਹੀਂ, ਇਸ ਕਰਕੇ ਅਸੀਂ ਤਾਂ ਇੰਚ ਵੀ ਜ਼ਮੀਨ ਨਹੀਂ ਦਿੰਦੇ।
ਜੀ। ਹੂੰ ਹੂੰ
ਕੋਈ ਇੱਕ ਵੀ ਬੰਦਾ ਨਹੀਂ ਸਹਿਮਤ ਇਹਨਾਂ ਚੋਂ।
ਕੋਈ ਸਹਿਮਤ ਨਹੀਂ,
ਸਾਡੀਆਂ ਸਾਰੀਆਂ ਪਿੰਡ ਦੀਆਂ ਜਥੇਬੰਦੀਆਂ ਵੀ ਖੜੀਆਂ, ਪੰਚਾਇਤ ਵੀ ਸਾਡੇ ਨਾਲ ਖੜੀ ਆ, ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦਿੰਦੇ।
ਸਾਡੇ ਨਾਲ ਮਜ਼ਦੂਰ, ਕਿਸਾਨ, ਛੋਟਾ ਦੁਕਾਨਦਾਰ, ਸਾਡੀ ਪਿੰਡ ਦੀ ਲੈਂਡਿੰਗ ਪੂਲਿੰਗ ਵਾਸਤੇ ਅਸੀਂ ਸਾਰੇ ਮਰਨ ਨੂੰ ਤਿਆਰ ਹਾਂ ਤੇ ਖੜਾਂਗੇ ਤੇ ਅਸੀਂ ਖੁੱਡ ਨਹੀਂ ਦੇਵਾਂਗੇ। ਬਸ ਇੱਥੇ ਪਿੰਡ 'ਚ ਉਹਨਾਂ ਨੂੰ ਵੜਨ ਵੀ ਨਹੀਂ ਦੇਵਾਂਗੇ, ਵੜਨ ਵੀ ਨਹੀਂ ਦੇਵਾਂਗੇ।
ਵੜਨ ਵੀ ਨਹੀਂ ਦੇਣਾ। ਹੂੰ ਜੀ। ਆ ਬਈ ਤੁਹਾਡੀ ਕਿੰਨੀ ਜ਼ਮੀਨ ਆਈ ਹੈ ਜੀ ਇਹਦੇ 'ਚ?
ਨਹੀਂ ਇੱਧਰ।
ਹਾਂ, ਸਰਪੰਚ ਹੋ ਜੀ ਤੁਸੀਂ ਪਿੰਡ ਦੇ?
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਜੀ।
ਮੈਂ ਸਰਪੰਚ ਸੰਦੀਲਾ ਸਿੰਘ ਪਿੰਡ ਠੂਠਿਆਂ ਵਾਲੀ ਤੋਂ।
ਹੂੰ
ਅਸੀਂ 2027 'ਚ ਆਮ ਆਦਮੀ ਪਾਰਟੀ ਸਰਕਾਰ ਦੇਖਣਾ ਚਾਹੁੰਦੇ ਸੀਗੇ, ਪਰ ਇਹ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਗੇ, ਲੈਂਡ ਪੋਲਿੰਗ, ਸਾਡੀ ਜ਼ਮੀਨ ਅਕਵਾਇਰ 'ਚ ਆ ਗਈ।
ਹੂੰ ਹੂੰ ਜੀ।
ਵੀ ਜੀ ਮੈਂ ਕਿਸਾਨਾਂ ਨਾਲ MLA ਸਾਹਿਬ ਦੀ ਵੀ ਅਤੇ ਬਾਕੀ ਉਹ ਵੀ ਆਏ ਸੀ, ਉਹਨਾਂ ਦੀ ਮੀਟਿੰਗ ਵੀ ਕਰਾਈ। ਮੈਂ ਕਿਸਾਨਾਂ ਦੇ ਘਰੇ ਜਾ ਕੇ ਵੀ ਇਹਨਾਂ ਨਾਲ ਮੀਟਿੰਗਾਂ ਕੀਤੀਆਂ, ਆਪਣੇ ਘਰੇ ਹੀ ਬੁਲਾਏ ਕੀਤੇ, ਕਿਸੇ ਨੇ ਵੀ ਹਾਂ ਨਹੀਂ ਕੀਤੀ। ਸਾਰਿਆਂ ਦਾ ਜਵਾਬ ਆ, ਸਾਡੇ ਪਿੰਡ ਦੇ ਵਿੱਚ ਕੋਈ ਵੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਗਾ।
ਤੁਸੀਂ ਸਰਪੰਚ ਕਿਹੜੀ ਪਾਰਟੀ ਤੋਂ ਬਣੇ ਹੋ?
ਪਾਰਟੀ ਆਪਾਂ ਆਮ ਆਦਮੀ ਪਾਰਟੀ ਦੇ ਸਰਪੰਚ ਗੇ।
ਠੀਕ ਹੈ, ਤੁਹਾਨੂੰ ਵੀ ਸਹੀ ਨਹੀਂ ਲੱਗਦੀ ਪਾਲਿਸੀ?
ਹਾਂਜੀ ਹਾਂ, ਉਹਨਾਂ ਨਾਲ ਗੇ। ਨਹੀਂ ਨਹੀਂ, ਆਪਾਂ ਨੂੰ ਵੀ ਸਹੀ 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 ਨਹੀਂ ਲੱਗਦਾ ਜੀ, ਮੈਨੂੰ ਵੀ ਇਹ ਗੱਲ ਸਹੀ ਨਹੀਂ ਲੱਗਦੀ। ਮੇਰੇ ਪਿੰਡ ਦੇ ਲੋਕਾਂ ਦਾ ਦੁੱਖ ਮੈਂ ਦੇਖਿਆ ਨਹੀਂ ਜਾਂਦਾ ਗਾ।
ਹੂੰ
ਬਹੁਤ ਮੇਰੇ ਲਈ ਘਰੇ ਆਉਂਦਾ, ਮੈਂ ਵੀ ਇਹਨਾਂ ਦੇ ਘਰਾਂ 'ਚ ਜਾਂਦਾ ਗਾ, ਦੱਸਿਆ ਵੀ ਪਾਲਿਸੀ ਬਾਰੇ, ਮੈਂ ਸਭ ਕੁਛ ਸਮਝਾਇਆ, ਪਰ ਇਹ ਪਾਲਿਸੀ ਮਨਜ਼ੂਰ ਨਹੀਂ ਹੈਗੀ ਜੀ।
ਹੂੰ ਜਿਵੇਂ ਸਰਕਾਰ ਤਾਂ ਫਾਇਦੇ ਗਿਣਾ ਰਹੀ ਹੈ ਕਿ ਬੜੀ ਚੰਗੀ ਪਾਲਿਸੀ ਹੈ, ਪਲਾਟ ਦੇਣੇ ਆ ਕਰੋੜਾਂ ਰੁਪਏ ਦੇ, ਬੜਾ ਕੁਝ ਦੱਸ ਰਹੀ ਹੈ, ਤੁਹਾਨੂੰ ਨਹੀਂ ਉਹ ਪਤਾ ਲੱਗੇ ਫਾਇਦੇ ਕਿੱਥੇ ਨੇ?
ਹਾਂ, ਮੈਂ ਆਪਣੇ ਪਿੰਡ ਦੇ ਨਾਲ ਗਾ। ਨਹੀਂ ਨਹੀਂ, ਮੈਨੂੰ ਸਮਝਾਇਆ ਗਿਆ, ਮੈਂ ਵੀ ਪਾਲਿਸੀ ਉਹ ਸਾਰੀ ਪੜ੍ਹੀ, ਉਹਨਾਂ ਤੋਂ ਵੀ ਅਫਸਰਾਂ ਤੋਂ ਵੀ ਜਾਣਕਾਰੀ ਲੈਤੀ, ਸਭ ਕੁਛ ਦੱਸਿਆ, ਪਰ ਕਿਸਾਨ ਸਾਡੇ ਜ਼ਮੀਨ ਨਹੀਂ ਦੇਣਾ ਚਾਹੁੰਦੇ।
ਜੀ। ਹੂੰ
ਕਿੰਨਾ ਮਰਜ਼ੀ ਫਾਇਦਾ ਵੀ ਜਾਂ ਕਰੋੜਾਂ ਲੱਖਾਂ ਕਿੰਨਾ ਮਰਜ਼ੀ ਸਾਨੂੰ ਫਾਇਦਾ ਹੁੰਦਾ ਗਾ, ਪਰ ਜ਼ਮੀਨ ਨਹੀਂ ਦੇਣਾ ਚਾਹੁੰਦੇ ਗੇ।
ਜੀ ਜੀ।
ਇਹਨਾਂ ਰੁਜ਼ਗਾਰ ਹੈਗਾ ਜੀ।
ਬਾਪੂ ਜੀ ਤੁਹਾਡੇ ਕਿੰਨੇ ਕਿੱਲੇ ਆਏ ਇਹਦੇ ਚ?
ਸਾਡਾ ਤੇ ਕਿੱਲਾ ਕੀ ਆਇਆ ਹੈ।
ਕਿੱਲਾ ਕੁ ਆਇਆ।
ਹਾਂ,
ਤੁਹਾਨੂੰ ਪਲਾਟ ਨਹੀਂ ਚਾਹੀਦਾ ਜਿਹੜਾ ਕਹਿੰਦੇ ਪਲਾਟ ਦੇਵਾਂਗੇ ਕਰੋੜ ਰੁਪਈਆ?
ਨਾ ਨਾ, ਸਾਨੂੰ ਕੋਈ ਪਲਾਟ ਨਹੀਂ ਚਾਹੀਦਾ, ਅਸੀਂ ਤਾਂ ਜ਼ਮੀਨ ਰੱਖ ਕੇ ਰਾਜੀ ਹਾਂ।
ਹਾਂ, ਜ਼ਮੀਨ ਹੀ ਚਾਹੀਦੀ ਤੁਹਾਨੂੰ।
ਹਾਂ, ਹੈ ਹੀ ਜ਼ਮੀਨ ਥੋੜ੍ਹੀ ਥੋੜ੍ਹੀ ਸਾਡੇ ਕੋਲੇ, ਕਿਸੇ ਲਈ 4 ਕਿੱਲੇ, ਕਿਸੇ ਲਈ 3 ਕਿੱਲੇ, ਖੇਤੀ ਕਰਾਂਗੇ ਕਾਹਦੇ ਸਿਰ 'ਤੇ?
ਜੀ। ਹੂੰ ਤੁਹਾਡੀ ਕਿੰਨੀ ਹੈ ਜੀ ਬਾਪੂ ਜੀ?
ਹੈ ਨਹੀਂ ਆਪਣੀ ਤਾਂ।
ਹਾਂ, ਤੇ ਇਹ ਕਿਵੇਂ ਲੱਗਦੀ ਹੈ ਪਾਲਿਸੀ ਜਿਹੜੀ ਲੈ ਕੇ ਆਈ ਹੈ ਸਰਕਾਰ?
ਪਾਲਿਸੀ ਬਹੁਤ ਬਹੁਤ ਗਲਤ ਹੈ ਇਹ।
ਹਾਂ
ਜਿੰਨੀ ਇਹ ਪਾਲਿਸੀ ਗਲਤ ਹੈ, ਇੰਨੀ ਤਾਂ ਕੋਈ ਅੱਜ ਤੱਕ ਕਿਸੇ ਸਰਕਾਰ ਨੇ ਕਰਿਆ ਹੀ ਨਹੀਂ ਹੈ।
ਕਰੀ ਨਹੀਂ ਕਿਸੇ ਸਰਕਾਰ ਨੇ।
ਸਾਨੂੰ ਤਾਂ ਐਂ ਸੀ ਵੀ ਇਹ ਸਰਕਾਰ ਕੁਛ ਕਰੂਗੀ, ਪਰ ਉਹ ਜਿਹੜਾ
ਜੀ।
ਵੋਟਾਂ ਪਾਈਆਂ ਸੀ,
ਬਦਲਾਅ ਲਿਆਉਣਾ ਸੀ ਇਹਨਾਂ ਨੇ, ਬਦਲਾਅ ਸਾਡੇ 'ਚ ਵੀ ਲਿਆਤਾ,
ਸਾਡੇ ਤੇ ਹੀ ਬਦਲਾਅ ਦਾ।
ਹੂੰ
ਉਹ ਸਾਡੇ 'ਤੇ ਵਰਤ ਲਿਆ ਸਾਰਾ ਕੁਛ, ਜਿੰਨਾ ਵੀ ਸੀਗਾ ਸਾਰਾ ਸਾਰਾ ਭਾਰ ਕਿਸਾਨ 'ਤੇ ਸਿੱਟਤਾ ਇਹਨਾਂ ਨੇ।
ਹੂੰ ਜੀ
ਕੋਈ ਬੰਦਾ ਨਹੀਂ ਛੱਡਿਆ ਇਹਨਾਂ ਨੇ ਵੀ ਕਿਸੇ ਪਾਸੇ ਹੋਵੇ।
ਜੀ ਬਾਈ ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਇਹਨਾਂ ਦੀ ਜ਼ਮੀਨ ਆਈ ਹੋਈ।
7.5 ਕਿੱਲੇ ਆਏ ਜੀ ਸਾਡੇ ਜੀ।
7 ਕਿੱਲੇ ਆਏ ਆ।
ਹਾਂਜੀ ਹਾਂਜੀ, ਅਸੀਂ ਖੁੱਡ ਵੀ ਨਹੀਂ ਦੇਣਾ ਜੀ ਇਹ ਹੈਗਾ।
ਠੀਕ ਹੈ, ਕਿੰਨੀ ਤੁਸੀਂ ਜ਼ਮੀਨ ਦੇਣ ਨੂੰ ਤਿਆਰ ਹੋ ਸਰਕਾਰ ਨੂੰ? ਹਾਂ, ਤੇ ਫਿਰ ਸਰਕਾਰ ਤੇ ਕਹਿ ਰਹੀ ਹੈ ਕਿ ਕਿਸਾਨ ਬੜੇ ਖੁਸ਼ ਨੇ, ਜ਼ਮੀਨ ਦੇਣ ਨੂੰ ਤਿਆਰ ਨੇ ਸਾਰੇ।
ਹਾਂਜੀ, ਤਾਂ ਸੀਐਮ ਦਾ ਪਿੰਡ 720 ਕਿਲੋਮੀਟਰ ਹੈ ਜੀ।
ਗਲਤ ਕਹਿ ਰਹੇ।
ਜੇ ਉਹਨੂੰ ਇੰਨੀ ਚੰਗੀ ਲੱਗਦਾ, ਆਪਦੇ ਪਿੰਡ ਸਤੌਜ ਕਿਉਂ ਨਹੀਂ ਬਣਾਉਂਦੇ ਜੀ? ਉਹ ਆਪਦੀ ਜ਼ਮੀਨ 'ਚ ਬਣਾਉਣ, ਸਾਨੂੰ ਕਿਉਂ ਹੈਰਾਨ ਕਰਦੇ, ਕਿਉਂ ਦੁਖੀ ਕਰਦੇ ਸਾਨੂੰ ਉਹ?
ਹੂੰ ਹੂੰ
20 ਕਿਲੋਮੀਟਰ ਹੈ ਜੀ ਸਾਥੋਂ ਉਹ।
ਕਦੇ ਸੋਚਿਆ ਸੀਗਾ ਕਿ ਇਹੋ ਜਿਹੀ ਪਾਲਿਸੀ ਆਊਗੀ, ਬਿਨਾਂ ਕੋਈ ਦਿੱਤੇ ਕੀਤੇ ਜ਼ਮੀਨ ਲੈ ਜਾਣਗੇ?
ਨਾ ਜੀ, ਕਦੇ ਵੀ ਨਹੀਂ ਸੋਚਿਆ ਸੀ ਤਾਂ ਜੀ।
ਹਾਂ, ਜਿਵੇਂ ਬਦਲਾਅ ਲੈ ਕੇ ਆਂਦਾ ਸੀ ਲੋਕਾਂ ਨੇ।
ਅਸੀਂ ਇਹਨਾਂ ਤੋਂ ਜੀ ਪਾਣੀ ਦਾ ਗਲਾਸ ਨਹੀਂ ਪੀਤਾ, ਇੰਨਾ ਚਾਹ ਕੇ ਵੋਟਾਂ ਪਾਈਆਂ ਸੀ ਅਸੀਂ।
ਹੂੰ
ਘਰਾਂ ਆਪਦੇ ਘਰ ਤੋਂ ਵੀ ਅਸੀਂ ਉਲਟ ਹੋ ਕੇ ਵੋਟ ਪਾਈ ਸੀ, ਇੰਨੀ ਮਦਦ ਕੀਤੀ ਸੀ।
ਹੂੰ ਹੂੰ
ਪੂਰਾ ਤੇਲ ਨਹੀਂ ਪਵਾਇਆ, ਅਸੀਂ ਨਹੀਂ ਪਵਾਇਆ ਹੈਗਾ, ਪਰ ਇਹਨੇ ਸਾਨੂੰ ਸਾਵਾਸੇ ਚੰਗੀ ਦਿੱਤੀ ਹੈਗੀ।
ਜੀ।
ਹਾਂਜੀ।
ਹਾਂ, ਤੁਹਾਡੀ ਕਿੰਨੀ ਹੈ ਜ਼ਮੀਨ ਜੀ?
ਇਹ ਬੋਲਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਇਹਨਾਂ ਦੇ ਦੰਦਾਂ 'ਚ, ਤੇ ਇਹਨਾਂ ਦੀ 8 ਕਿੱਲੇ ਜ਼ਮੀਨ ਆ ਜੀ।
ਜੀ ਜੀ,
ਇਹ ਲਿੰਕ ਰੋਡ ਦੇ ਉੱਤੇ ਹੀ ਇਹਨਾਂ ਦਾ ਘਰ ਆ, ਵਿੱਚ ਹੀ ਘਰ ਆ।
ਠੀਕ ਹੈ, ਠੀਕ ਹੈ ਜੀ।
ਜਦੋਂ ਇਹਨਾਂ ਕੋਲੇ ਕੱਖ ਬਣਾ ਬਚਿਆ, ਘਰ ਬਣਾ ਬਚਿਆ, ਜ਼ਮੀਨ ਬਣਾ ਬਚੀ, ਫਿਰ ਇਹ ਕਰਨਗੇ ਕੀ?
ਹੂੰ, ਬਿਲਕੁਲ।
ਇਸ ਕਰਕੇ ਇਹ ਕੋਈ ਸਹਿਮਤੀ ਨਹੀਂ ਸਾਡੀ ਜ਼ਮੀਨ ਦੇਣ 'ਚ।
ਅੱਛਾ, ਇੱਕ ਹੋਰ ਕਹਿੰਦੇ ਆ ਮੁੱਖ ਮੰਤਰੀ ਵੀ ਜਿਹੜੇ ਕਿਸਾਨ ਨੇ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ, ਜਾਂ ਜਥੇਬੰਦੀਆਂ ਜਿਹੜੇ ਲੀਡਰ ਨੇ ਉਹ ਗੁੰਮਰਾਹ ਕਰ ਰਹੇ ਆ, ਵੀ ਫਾਇਦੇ ਨਹੀਂ ਦੱਸ ਰਹੇ, ਨੁਕਸਾਨ ਦੱਸ ਰਹੇ ਆ ਇਕੱਲੇ। ਤੁਸੀਂ ਤੁਹਾਨੂੰ ਕੀਤਾ ਕਿਸੇ ਨੇ ਗੁੰਮਰਾਹ?
ਨਹੀਂ, ਤੁਸੀਂ ਫਾਇਦਾ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਹੋ, ਕੋਈ ਬੰਦਾ ਸਾਨੂੰ ਕਹਿੰਦਾ ਜੀ ਵੀ 1 ਰੁਪਈਆ ਦੇ ਦੇ, ਮੈਂ ਤੈਨੂੰ 25 ਪੈਸੇ ਦੇ ਦੇਣਾ, ਉਹਦਾ ਫਾਇਦਾ ਕੀ ਹੋ ਜੂ ਜੀ?
ਹਾਂ
20 ਸਾਲਾਂ ਤੱਕ ਸਾਡੇ ਕਲੋਨੀ ਬਣੀ ਹੋਈ ਆ ਮਾਨਸਾ ਕੈਂਚੀਆਂ ਤੇ ਪੁੱਡਾ ਦੀ, ਉਹ ਤਕਰੀਬਨ 30-35 ਕਿੱਲੇ ਆ, ਉਹ 'ਚ ਇੱਕ ਵੀ ਮਕਾਨ ਨਹੀਂ ਪਿਆ। ਉਹ 'ਚ ਲਾਈਟਾਂ ਲੱਗੀਆਂ, ਕੋਈ ਰਾਹ ਰੂਹ ਜਿਹੇ ਬਣਾਏ ਹੋਏ ਆ, ਗੇਟ ਵੀ ਲੱਗਿਆ ਉਹਦੇ ਆਲੇ ਦੁਆਲੇ, ਬਾਉਂਡਰੀ ਵੀ ਆ, ਇੱਕ ਵੀ ਮਕਾਨ ਉਹਦੇ ਹੈ ਨਹੀਂ। ਤੁਸੀਂ ਜਾਂਦੇ ਹੋਏ ਹੁਣ ਦੇਖ ਵੀ ਜਾਇਓ ਚਾਹੇ, ਬਰਨਾਲਾ ਰੋਡ ਤੇ ਆ, ਉਹ 'ਚ ਇੱਕ ਵੀ ਨਹੀਂ ਬਣਿਆ।
ਜੀ,
ਉਹਨੂੰ ਡਿਵੈਲਪ ਕਰ ਲੈਣ ਪਹਿਲਾਂ। ਇਹ ਕਾਹਦੇ ਵਾਸਤੇ? ਇਹ ਉਪਜਾਊ ਜ਼ਮੀਨ ਆ, ਇਹ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ।
ਹਾਂ ਬਾਪੂ ਜੀ, ਸਰਕਾਰ ਕਹਿੰਦੀ ਵਿਕਾਸ ਕਰਨਾ, ਜਿਹੜੇ ਪਲਾਟ ਦੇਵਾਂ ਕੱਟ ਕੇ ਤੁਹਾਨੂੰ, ਉਹਨਾਂ ਦੇ ਕਰੋੜਾਂ ਰੁਪਏ ਕੀਮਤ ਹੋਣੀ ਹੈ, ਤੁਹਾਨੂੰ ਉਹ ਨਹੀਂ ਚਾਹੀਦੇ?
ਨਹੀਂ ਜੀ, ਸਾਨੂੰ ਕੋਈ ਪਲਾਟ ਨਹੀਂ ਚਾਹੀਦਾ।
ਹਾਂ
ਸਾਡੇ ਕੋਲ ਆਪਦੀ ਜ਼ਮੀਨ ਹੈਗੀ ਹੈ, ਅਸੀਂ ਉਹ 'ਤੇ ਖੇਤੀ ਕਰਦੇ ਹਾਂ, ਵਧੀਆ ਨਿਰਵਾਹ ਕਰਦੇ ਹਾਂ।
ਹੂੰ
ਠੀਕ ਹੈ ਜੀ। ਸਾਡਾ ਵਿੱਚ ਮਕਾਨ ਪਾਇਆ ਹੋਇਆ, 6 ਕਿੱਲੇ ਜ਼ਮੀਨ ਹੈ, ਹੋਰ ਸਾਡੀ ਉਸ ਤੋਂ ਇਲਾਵਾ ਕਿਤੇ ਹੈ ਨਹੀਂ।
ਹੂੰ ਇਹ 6 ਕਿੱਲੇ ਕਿਵੇਂ ਬਣਾਏ ਆ, ਕਿੰਨੀ ਮਿਹਨਤ ਕਰਨੀ ਪਈ ਹੋਊ ਇਹਦੇ ਲਈ?
ਮਿਹਨਤ ਕਰਕੇ ਪਿਓ ਦਾਦਿਆਂ ਨੇ ਮਿੱਟੀ ਚੱਕ ਚੱਕ ਕੇ, ਗੱਡਿਆਂ ਨਾਲ ਮਿੱਟੀ ਚੱਕ ਚੱਕ ਕੇ ਟਿੱਬੇ ਸੀ ਸਮਾਰ ਕੇ, ਹੁਣ ਦਾਣੇ ਹੋਏ ਨੇ ਉਹਦੇ 'ਚ, ਦਾਣੇ ਆਪਦੇ ਖਾਣ ਯੋਗ ਹੁੰਦੇ ਹੈ ਅਤੇ ਉਹਦੇ ਨਾਲ ਅਸੀਂ ਨਿਰਵਾਹ ਵਧੀਆ ਕਰਦੇ ਹਾਂ।
ਹੂੰ ਹਾਂ
ਸਾਨੂੰ ਕੋਈ ਦੁਕਾਨਦਾਰੀ ਨਹੀਂ ਚਾਹੀਦੀ, ਕੋਈ ਸਾਨੂੰ ਪਲਾਟ ਨਹੀਂ ਚਾਹੀਦਾ, ਨਾ ਸਾਨੂੰ ਦੁਕਾਨਦਾਰੀ ਕਰਨੀ ਆਉਂਦੀ ਹੈ, ਨਾ ਅਸੀਂ ਕਰਨੀ ਹੈ।
ਹਾਂ ਕਦੇ ਸੋਚਿਆ ਸੀ ਵੀ ਐਂ ਜਿਵੇਂ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ ਮੋਦੀ ਸਰਕਾਰ ਦੇ, ਉਹ ਤਾਂ ਸੀਗਾ ਕਿ ਥੋੜਾ ਸਮਾਂ ਲੱਗੂ, ਬਹੁਤ ਕੁਝ ਕਰਨਾ ਪੈਣਾ, ਇਹ ਸਿੱਧਾ ਹੀ ਜ਼ਮੀਨਾਂ ਆ ਗਈਆਂ।
ਹਾਂ, ਇਹ ਉਦੋਂ ਵੀ ਮਾੜੇ ਆ ਜੀ, ਉਦੋਂ ਬਹੁਤ ਜ਼ਿਆਦਾ ਮਾੜੇ ਆ ਇਹ।
ਹਾਂ
ਇਹਨਾਂ ਦਾ ਜੀ 6 ਕਿੱਲਿਆਂ ਦੇ ਵਿੱਚ ਤਾਂ 6 ਕਿੱਲੇ ਜ਼ਮੀਨ ਹੈ, ਇਹਨਾਂ ਦੇ ਪਿਓ ਦਾਦਿਆਂ ਨੇ ਲੈਤੀ ਹੋਈ ਜ਼ਮੀਨ ਆ ਜੀ ਆਪਦੀ ਘਰੂ।
ਅਤੇ
ਬਾਕੀ ਇਹਨਾਂ ਦਾ ਜ਼ਮੀਨ ਦੇ ਵਿੱਚ ਤਿੰਨੇ ਭਰਾਵਾਂ ਦਾ ਘਰ ਹੈ ਜੀ, ਦੋ ਭਰਾ ਨੇ ਤੇ ਇਹਨਾਂ ਦੇ ਬਜ਼ੁਰਗ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਪੂਰਾ ਵਧੀਆ ਮਕਾਨ ਬਣਿਆ ਹੋਇਆ ਹੈਗਾ।
ਹਾਂ
ਇਹ ਉੱਥੇ ਮੁੱਢ ਤੋਂ ਹੀ ਰਹਿ ਰਹੇ ਨੇਗੇ, ਇਹ ਕਿਵੇਂ ਛੱਡਣਗੇ ਜੀ ਉੱਥੇ? ਹਾਂ, ਇਹ ਇੱਕ ਖੁੱਡ ਵੀ ਨਹੀਂ ਜ਼ਮੀਨ ਦੀ। ਅਸੀਂ ਸਾਰੇ ਸਾਡੇ ਪਿੰਡ ਦੀ ਸਹਿਮਤੀ ਹੈ, ਕਿਸੇ ਕੌਲ ਵੀ ਸਾਡੇ ਪਿੰਡ ਚੋਂ ਅਸੀਂ ਖੁੱਡ ਜ਼ਮੀਨ ਦਾ ਨਹੀਂ ਦਿੰਦੇ।
ਵੀ ਕਿਸੇ ਕੋਲ ਵੀ ਨਹੀਂ ਚਾਹੁੰਦੇ।
ਅਸੀਂ ਤਾਂ ਸੋਚਿਆ ਸੀ ਬਦਲਾਅ ਲਿਆਉਣਗੇ, ਇਹ ਬਦਲਾਅ ਲਿਆਉਣਗੇ, ਬਦਲਾਅ ਦੇ ਵਿੱਚ ਇਹ ਤਾਂ ਅਸੀਂ ਆਪ ਹੀ ਨੁਕਸਾਨ ਕਰ ਬੈਠੇ। ਬਾਕੀ 2027 ਆਉਣ ਵਾਲੀ ਹੈ ਜੀ, 2027 ਦੇ ਵਿੱਚ ਦੱਸਾਂਗੇ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਇਸੇ ਭਗਵੰਤ ਮਾਨ ਨੂੰ ਹੀ ਦੱਸਾਂਗੇ।
ਜਿਵੇਂ ਆ ਬੋਰਡ ਲਾਤਾ ਹੁਣ ਪਿੰਡ ਦੇ ਵਿੱਚ, ਕੋਈ ਆਮ ਆਦਮੀ ਦਾ ਆਊਗਾ ਤੇ ਫੇਰ
ਆਮ ਆਦਮੀ ਨੂੰ ਅਸੀਂ ਪਿੰਡ 'ਚ ਵੜਨ ਹੀ ਨਹੀਂ ਦਿੰਦੇ ਜੀ, ਤੁਰ ਕੇ ਆਵੇ ਜਾਂ ਕਿਵੇਂ ਜਾਊਗਾ, ਕਿਤੇ ਲੰਘ ਜੇ।
ਆਊਗਾ, ਤੁਰ ਕੇ ਆਊਗਾ ਜਾਂ ਆਪਦਾ ਮੋਢਿਆਂ 'ਤੇ ਜਾਊਗਾ।
ਪਰ ਅਸੀਂ ਆਪ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਝਾੜੂ ਵਾਲਾ ਹੈ, ਅਸੀਂ ਝਾੜੂ ਵਾਲੇ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ, ਐਂਟਰੀ ਵੀ ਨਹੀਂ, ਅਸੀਂ ਬਾਈਕਾਟ ਕਰਾਂਗੇ, ਉਹਨਾਂ ਦਾ ਭਾਂਡਾ ਸੇਕਾਂਗੇ, ਕਿਉਂਕਿ ਇਹ ਅਡਾਨੀਆਂ ਅੰਬਾਨੀਆਂ ਨੂੰ ਤੇ ਮੁਲਕ ਸਾਰਾ ਉਹਨਾਂ ਨੂੰ ਦੇਣਾ ਚਾਹੁੰਦੇ ਆ, ਅਸੀਂ ਨਹੀਂ ਦੇਣ ਦਿੰਦੇ।
ਹਾਂ,
ਅਸੀਂ ਤੁਹਾਨੂੰ ਬੇਰੁਜ਼ਗਾਰ ਕਰ ਦੇਣਾ ਇਹਨਾਂ ਨੇ, ਤੇ ਅਸੀਂ ਤਾਂ ਫਿਰ ਉਹੀ ਗੱਲ, ਨਾਲੇ ਛੋਟਾ ਕਿਸਾਨ ਮਾਰਿਆ ਜਾਊ, ਨਾਲੇ ਮਜ਼ਦੂਰ ਮਾਰਿਆ ਜਾਊ, ਤੇ ਨਾਲੇ ਜੀ ਕਿਸਾਨ ਤਾਂ ਮਾਰਿਆ ਗਿਆ ਤੇ ਛੋਟਾ ਦੁਕਾਨਦਾਰ ਮਾਰਿਆ।
ਆਉਣ ਦਿਓਗੇ ਜੀ ਆਮ ਆਦਮੀ ਵਾਲਿਆਂ ਨੂੰ?
ਬਿਲਕੁਲ ਨਹੀਂ। ਆਊ ਆਪਦੀਆਂ ਲੱਤਾਂ 'ਤੇ, ਜਾਊਗਾ ਕਿਸੇ ਦੀਆਂ 'ਤੇ।
ਜਾਊ ਕਿਸੇ ਦੀਆਂ ਤੇ।
ਹਾਂ ਜੀ, ਮੋਢਿਆਂ 'ਤੇ ਟੰਗ ਕੇ ਤੋਰ ਦਿਆਂਗੇ।
ਇਹ ਹਾਲਾਤ ਹੋਏ ਪਏ ਪਿੰਡਾਂ 'ਚ। ਹਾਂ, ਇਹ ਹਾਲਾਤ।
ਹਾਂ ਜੀ, ਬਸ।
ਨਹੀਂ ਵੜਨ ਦਿੰਦੇ ਜੀ ਇਹਨਾਂ ਨੂੰ, ਹੁਣ ਪਿੰਡ 'ਚ ਬਾਈਕਾਟ ਕਰਦੇ ਇਹਨਾਂ ਦਾ।
ਹਾਂ ਬਾਪੂ ਜੀ, ਤੁਹਾਡੀ ਪ੍ਰਧਾਨ ਜੀ,
ਅੱਜ ਅਸੀਂ ਇੱਥੇ SKM ਤੇ KMM ਨਾਲ ਸੰਬੰਧਿਤ ਜਥੇਬੰਦੀਆਂ ਪਿੰਡ ਠੂਠਿਆਲੀ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਇਆ ਭਗਵੰਤ ਮਾਨ, ਉਹਦੇ ਵਿਰੋਧ ਦੇ ਵਿੱਚ ਆਇਆਂਗੇ।
ਜੀ ਜੀ ਜੀ,
ਆਹ ਬੰਦਾ ਖੜਾ ਹੈ, ਤਿੰਨ ਭਾਈ ਨੇ, ਇਹਨਾਂ ਦੀ ਤਿੰਨਾਂ ਦੀ 11.5 ਏਕੜ ਜ਼ਮੀਨ ਇਹਦੇ ਵਿੱਚ ਆਈ ਹੈ, ਵਿੱਚ ਹੀ ਘਰ ਹੈ ਇਹਨਾਂ ਦਾ।
ਅੱਛਾ ਜੀ
ਤੇ ਇਸ ਕਰਕੇ ਸਾਡਾ ਜਥੇਬੰਦੀਆਂ ਵੱਲੋਂ ਇਹ ਐਲਾਨ ਹੈ ਵੀ ਹੁਣ ਜਿਹੜੀ ਲੜਾਈ ਆ ਉਹ ਸੜਕਾਂ ਤੇ ਨਹੀਂ ਹੋਣੀ, ਉਹ ਲੜਾਈ ਜ਼ਮੀਨ ਦੀ ਵੱਟ ਤੇ ਹੋਣੀ ਹੈ, ਕਿਉਂਕਿ ਪੰਜਾਬ ਦਾ ਨਾਬਰੀ ਦਾ ਇਤਿਹਾਸ ਹੈ।
ਜੀ
1947 ਦਾ ਜਿਹੜਾ ਘੱਲੂਘਾਰਾ ਹੋਇਆ, ਜਿਹਨੂੰ ਆਜ਼ਾਦੀ ਕਹਿੰਦੇ ਨੇ, ਉਹਦੇ ਵਿੱਚ 123 ਬੰਦੇ ਫਾਂਸੀ ਚੜ੍ਹੇ ਨੇ, ਜਿਹ ਤੋਂ 93 ਇਕੱਲੇ ਪੰਜਾਬ ਦੇ ਸੀਗੇ।
ਜੀ
4600 ਬੰਦਾ ਕਾਲੇ ਪਾਣੀ ਗਿਆ ਉਦੋਂ, ਉਹਦੇ ਵਿੱਚੋਂ 2300 ਇਕੱਲੇ ਪੰਜਾਬੀ ਸੀਗੇ। ਪੰਜਾਬੀਆਂ ਦੀ ਜਿਹੜੀ ਨਾਬਰੀ ਦਾ ਇਤਿਹਾਸ ਹੈ, ਬੰਦ-ਬੰਦ ਕਟਾਉਣ ਵਾਲਿਆਂ ਦਾ ਇਤਿਹਾਸ ਹੈ, ਬੰਦ-ਬੰਦ ਕਟਾ ਦਿਆਂਗੇ ਅਸੀਂ, ਪਰ ਭਗਵੰਤ ਮਾਨ ਨੂੰ ਇੱਥੇ ਪੈਰ ਨਹੀਂ ਧਰਨ ਦੇਵਾਂਗੇ।
ਜੀ, ਹੂੰ ਜੀ।
ਇਹ ਬਹੁਤ ਛੇਤੀ ਪਿੱਛੇ ਭੱਜੂਗਾ।
ਬਾਪੂ ਜੀ, ਜਿਹੜੇ 11 ਕਿੱਲੇ ਤੁਹਾਡੇ ਤਿੰਨ ਭਰਾਵਾਂ ਕੋਲੇ, ਕਿੰਨੀ ਮਿਹਨਤ ਕੀਤੀ ਹੋਏ ਬਣਾਉਣ ਪਿੱਛੇ ਤੁਸੀਂ?
ਹਾਂ, ਤਿੰਨ ਕੁ ਭਾਵੇਂ। ਉਹਦੇ ਦਾ ਜੀ ਸਭ ਨੂੰ ਪਤਾ ਸੀ, ਐਡੇ ਐਡੇ ਟਿੱਬੇ ਚੱਕੇ ਆ, ਬਹੁਤ ਮਜਬੂਰੀ ਨਾਲ ਪਾਣੀ ਲਾਉਣ ਲਾਇਆ ਹੈਗਾ।
ਠੀਕ ਹੈ। ਹਾਂ
ਆਪਦੇ ਮਾਨਸਾ ਤੋਂ ਘਰ ਪੱਟ ਕੇ ਇੱਥੇ ਪਾਇਆ ਹੈਗਾ, ਠੂਠਿਆਂ ਦੇ ਵਿੱਚ ਨਗਰ 'ਚ ਇੱਥੇ ਪਾਇਆ, ਖੇਤ ਦੇ ਵਿੱਚ ਹੈਗਾ।
ਜੀ, ਹੂੰ ਹੂੰ
ਜਿਹੜਾ ਹੁਣ ਸਾਥੋਂ ਇਹ ਖੋਹਿਆ ਗਿਆ ਵਾਹਣ, ਘਰ ਸਾਡੇ ਉੱਜੜ ਗਏ, ਅਸੀਂ ਕਰਾਂਗੇ ਕੀ?
ਜੀ,
ਇਹਦੇ ਪਿੱਛੇ ਸਾਨੂੰ ਦੋ ਦੋ ਤਿੰਨ ਤਿੰਨ ਕਿੱਲੇ ਆਉਂਦੇ ਆ, ਬਾਕੀ ਅਸੀਂ ਦੁੱਧ ਮੰਡੀ ਪਾ ਕੇ ਆਉਂਦੇ ਹਾਂ, ਸਬਜ਼ੀ ਕਿੱਲਾ ਕਿੱਲਾ ਬੀਜਦੇ ਆਂਗੇ।
ਹੂੰ ਹੂੰ
ਜਦੋਂ ਸਾਥੋਂ ਵਾਹਣ ਹੀ ਖੋਹ ਲਿਆ, ਸਾਡਾ ਤਾਂ ਗਲ ਘੋਟਤਾ ਭਗਤ ਮਾਨ ਨੇ, ਕੋਈ ਸਾਡੇ ਦਾ ਕਸਰ ਤਾਂ ਨਹੀਂ ਰਹੀ।
ਹੂੰ ਹੂੰ
ਹੁਣ ਦੱਸੋ ਜੀ ਅਸੀਂ ਉਹਨੂੰ ਵਾਹਣ ਕਿਵੇਂ ਦੇਵਾਂਗੇ?
ਬਿਲਕੁਲ।
ਦੱਸੋ ਗੱਲ ਦਾ ਕਰਨਾ।
ਹਾਂ ਹਾਂ ਬਾਪੂ, ਬੜਾ ਜ਼ੋਰ ਲਾਏ ਭਗਵੰਤ ਮਾਨ, ਕਿਵੇਂ ਲੱਗਿਆ ਹੁਣ? ਹੈਂ ਹੈਂ
ਉਰੇ ਕਰੀ ਯਾਰ, ਇਹਨਾਂ ਗੱਲ ਕਰੀ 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 ਕਰੀ।
ਪਹਿਲਾਂ ਇਹਨਾਂ ਦੀ ਲੈ ਲਓ, ਫਿਰ ਇੱਧਰ ਲੈ ਲਓ।
ਇਹ ਵੀ ਕਰਾਂਗੇ, ਆ ਜਿਹੜੀ ਪਾਲਿਸੀ ਲੈ ਕੇ ਆਂਦੀ ਆ।
ਹਾਂ, ਮੇਰੇ ਨਾਲ ਜਿਹੜੀ ਆਹ ਬਾਈ ਨੇ ਗੱਲ ਕਰੀ ਹੈ, ਉਹ ਲੱਖ ਰੁਪਏ ਦੀ ਗੱਲ ਕਰੀ ਹੈ ਵੀ ਤੇਥੋਂ ਰੁਪਈਆ ਲੈ ਕੇ 25 ਪੈਸੇ ਜਿਹੜੇ ਪਲਾਂਟ ਕਹਿੰਦੇ ਨੇ ਅਸੀਂ ਦੇਵਾਂਗੇ, ਉਹਨਾਂ ਦਾ ਪਲਾਂਟਾਂ ਦਾ ਸਾਨੂੰ ਫਾਇਦਾ ਕੀ ਹੋਊਗਾ?
ਹਾਂ ਹਾਂ ਹੂੰ
ਸਾਡੀ ਜ਼ਮੀਨ 'ਚ ਇੱਕ ਚਾਰ ਇੱਟਾਂ ਲਾ ਕੇ ਇੱਕ ਛੋਟਾ ਜਿਹਾ ਮਕਾਨ ਬਣਾ ਕੇ ਕਹਿੰਦਾ ਤੁਸੀਂ ਇਹ 'ਚ ਵੜ ਜਾਓ, ਆਪ ਛੀ ਕਨਾਲਾਂ ਦੀ ਢੂਹੀ ਮਾਰੀ ਜਾਂਦੇ ਨੇ, ਆਪ ਛੀ ਕਨਾਲਾਂ ਰੱਖਦੇ ਨੇ, ਉਹਦੇ ਸਾਡੀ 8 ਕਨਾਲਾਂ ਦੇ ਵਿੱਚੋਂ ਸਾਨੂੰ ਹੀ 2 ਕਨਾਲਾਂ ਬਗਲ ਕੇ ਦਿੰਦੇ ਨੇ।
ਜੀ, ਹੂੰ ਹਾਂ
ਇਹੇ ਜਾਂ ਮੈਂ ਉਹ ਜਿਹੜਾ ਹਿਟਲਰ ਸੀਗਾ ਉੱਥੋਂ ਵਾਲਾ, ਇਹ ਤਾਂ ਉਦੋਂ ਵੀ ਵੱਧ ਗਏ, ਹਿਟਲਰ ਤੋਂ ਵੀ ਗੰਦੇ ਬੰਦੇ ਆ ਗਏ।
ਵੱਧ ਗਏ ਇਹ।
ਹਾਂ, ਉਹ ਤਾਂ ਸਿੱਧਾ ਊਂ ਡਾਂਗ ਨਾਲ ਬੰਦੇ ਨੂੰ ਮਾਰਦਾ ਸੀ।
ਇਹਦਾ ਜਨਰਲ ਡਾਇਰ ਵਾਲੀ ਨੀਤੀ ਅਪਣਾ ਲਈ ਇਹਨੇ ਤਾਂ ਜੀ।
ਬਿਲਕੁਲ।
ਇਹ ਹਾਂ, ਇਹਨਾਂ ਨੇ ਤਾਂ ਭੁੱਖੇ ਰਹਿ ਕੇ ਵੀ ਮਰੋ ਤੁਸੀਂ, ਬਦੀਨ ਹੋ ਕੇ ਮਰੋ, ਇਹਨਾਂ ਦੀ ਤਾਂ ਆਹ ਨੀਤੀ ਹੈ ਬਸ।
ਹਾਂ ਹੂੰ ਜਿਵੇਂ ਮੁੱਖ ਮੰਤਰੀ ਬੜਾ ਚੰਗਾ ਲੱਗਦਾ ਸੀ ਪਹਿਲਾਂ, ਹੁਣ ਕਿਵੇਂ ਲੱਗਦਾ?
ਨਹੀਂ, ਮੈਂ ਉਦੋਂ ਕਹਿ ਤਾ ਸੀ, ਮੈਂ ਕਿਹਾ ਹੁਣ ਭਗਵੰਤ ਮਾਨ ਵਧੀਆ ਬੰਦਾ ਹੈ, ਪਰ ਜਦੋਂ ਮੁੱਖ ਮੰਤਰੀ ਬਣ ਗਿਆ, ਉੱਥੇ ਕੁਰਸੀ ਤੇ ਬਹਿ ਗਿਆ, ਫਿਰ ਇਹ ਸਾਡਾ ਦੁਸ਼ਮਣ ਬਣੂਗਾ।
ਹਾਂ ਹੂੰ
ਕਿਹਾ ਤੇ ਤੁਸੀਂ ਇਹਦੇ ਵਿੱਚ ਦੇਖ ਲਓ।
ਹਾਂ, ਹੁਣ ਬਣ ਗਿਆ ਦੁਸ਼ਮਣ ਫਿਰ ਲੱਗਦਾ।
ਹਾਂ, ਦੁਸ਼ਮਣ ਬਣ ਗਿਆ।
ਹਾਂ, ਤੇ ਜਿਵੇਂ ਹੁਣ ਤੁਸੀਂ ਬੰਦ ਕਰਤਾ ਆਮ ਆਦਮੀ ਵਾਲਿਆਂ ਦਾ ਆਉਣਾ ਇੱਥੇ।
ਹਾਂ, ਇੱਥੇ ਵੜਨਾ ਬੰਦ ਕਰਤਾ।
ਹਾਂ
ਮੈਂ ਤਾਂ ਉਹਦੇ ਜਿੱਦੇ ਵਿਜੇ ਸਿੰਘ ਲਾਇਆ ਤੀ ਆ, ਸਾਡਾ ਭਾਈ ਰੋਣ ਲੱਗ ਗਿਆ ਵੀ ਤੂੰ ਰੋਂਦਾ ਕਾਸ ਤੋਂ ਐ, ਇਹਨੂੰ ਮੂੰਹ ਤੇ ਖੜਾ ਪੁੱਛ ਲਓ, ਇਹਦੇ ਤਿੰਨ ਮਾਰਗਾ।
ਹਾਂ ਹਾਂ ਹਾਂ
ਇਹ ਤਾਂ ਉਹਨਾਂ ਮੂਹਰੇ ਮਿੰਨ ਮਿੰਨ ਲਾਗੇ ਕਰਨ ਜੀ ਅਸੀਂ ਕਿੱਧਰ ਜਾਵਾਂਗੇ ਜੀ ਨੂੰ। ਇਹ ਕਿਸਾਨ ਹੈ ਕਿ ਕੌਣ ਹੈ?
ਹੂੰ
ਵਿਜੇ ਸਿੰਘ ਹੈ ਕੀ ਹੈ ਇਹ?
ਹਾਂ
ਦੁਕਾਨਾਂ ਆਪ ਦੱਬੀ ਬੈਠਾ, 26 ਦੁਕਾਨਾਂ ਨੇ ਇਹਨਾਂ ਦੀਆਂ ਦੱਬੀਆਂ ਹੋਈਆਂ ਹਸਪਤਾਲ ਦੇ ਸਾਹਮਣੇ।
ਹਾਂ ਹਾਂ
ਕਿੱਡਾ ਕੱਪ ਭਲਾ ਮਾਨਸ ਹੈ।
ਹੂੰ
ਮੈਨੂੰ ਤਾਂ ਉਦੋਂ ਦਾ ਇਹਦੇ ਤੇ ਇੰਨਾ ਗੁੱਸਾ ਹੈ, ਸਾਧੂ ਹੈ ਇਹ, ਮਾਨਸਾ ਤੋਂ ਹੈ, ਸਾਡੇ ਪਿੰਡ ਦਾ ਹੁਣ ਇਹ ਜੰਪਲ ਬਣ ਗਿਆ।
ਹੂੰ ਵੀ ਰੋਣਾ ਨਹੀਂ ਚਾਹੀਦਾ। ਹੂੰ
ਮੈਨੂੰ ਤਾਂ ਇਹਦੇ ਤੇ ਇੰਨਾ ਗੁੱਸਾ ਵੀ ਤੂੰ ਰੋਂਦਾ ਕਾਸ ਤੁਸੀਂ ਉਹਦੇ ਤਿੰਨ ਧਰ ਦਿੰਦਾ, ਅਸੀਂ ਹੈਗੇ ਤੀ ਛਡਾਉਣ ਵਾਲੇ।
ਹੂੰ ਹੂੰ ਹੁਣ ਜੇ ਆਉਣਗੇ ਪਿੰਡਾਂ ਜ਼ਮੀਨ ਲੈਣ ਦੇਵੋਗੇ ਉਹਨਾਂ ਨੂੰ?
ਹਾਂ ਨਾ ਹਾਂ ਦੇਵਾਂਗੇ ਜ਼ਮੀਨ, ਮਿਣ ਕੇ ਦੇਵਾਂਗੇ।
ਹਾਂ ਹਾਂ
ਆ ਤਾਂ ਜਾਣ ਪਿੰਡ 'ਚ। ਉਹ ਪੁੱਛ ਰਹੇ ਤੀ ਚੋਰੀਆਂ ਚੋਰੀਆਂ ਮੀਟਿੰਗ ਕਰਕੇ ਉਧਰ ਹੀ ਕਿਧਰੇ ਵਗ ਜਾਂਦੇ ਨੇ, ਉਹ ਵਗ ਜਾਂਦੇ ਨੇ।
ਉਹ ਵਗ ਜਾਗੇ ਵਗ ਗਏ। ਹਾਂ ਹਾਂ
ਜਿਹੜੇ ਸਾਡੇ ਕਮੇਟੀ ਵਾਲੇ ਨੇ ਉਹ ਸਾਨੂੰ ਐ ਨਹੀਂ ਦੱਸਦੇ, ਐ ਨਹੀਂ ਕਹਿੰਦੇ ਵੀ ਇੰਨੇ ਵਜੇ ਉਹ ਆਊ, ਆਇਓ ਤੁਸੀਂ, ਫਿਰ ਅਸੀਂ ਮਿਣ ਕੇ ਉਹਦੀ ਦੇ ਦਈਏ।
ਹੂੰ ਚੋਰੀਆਂ ਆਉਂਦੇ ਆ।
ਚੋਰੀਆਂ ਸਾਡੀ ਇੱਕ ਕਮੇਟੀ ਹੈ ਜਿਹੜੀ 11 ਮੈਂਬਰੀ ਜ਼ਮੀਨ ਵਾਲੀ ਕਮੇਟੀ ਹੈ, ਉਹ ਸਾਨੂੰ ਬੁਲਾਉਂਦੀ ਨਹੀਂ ਮੌਕੇ ਤੇ।
ਹੂੰ
ਨਹੀਂ ਮੌਕੇ ਤੇ ਬੁਲਾ ਲੈਣ ਤਾਂ ਦੱਸ ਦਈਏ ਅਸੀਂ ਵੀ ਐਂ ਕੁੜਤਾ ਮੇਚ ਐਂ ਦਿੰਦੇ ਨੇ ਕੁੜਤੇ ਦਾ ਮੇਚ।
ਹੂੰ ਕੁੜਤੇ ਮੇਜ ਲੈਣ ਆਤੇ ਹੁਣ।
ਹਾਂ
ਹੂੰ ਜਿਹੜੀ ਸਰਕਾਰ ਕਹੀ ਜਾਂਦੀ ਹੈ ਕਿਸਾਨ ਬੜੇ ਖੁਸ਼ ਨੇ, ਤੁਹਾਡੇ ਪਿੰਡ ਦੇ ਕਿੰਨੇ ਚਾਹੁੰਦੇ ਆ ਦੇਣੀ?
ਯਾਰ, ਝੂਠ ਕਿਸੇ ਦੀ ਮਾਂ ਦਾ, ਚਾਹੇ ਤੂੰ ਬੋਲਦੇ ਚਾਹੇ ਉਹ ਬੋਲਦੇ ਨਾ, ਕੋਈ ਚਾਹੇ ਮੈਂ ਬੋਲਦਾ, ਝੂਠ ਤਾਂ ਝੂਠੀਆਂ ਗੱਲਾਂ ਤਾਂ ਕੋਈ ਕਰੀ ਜਾਵੇ, ਝੂਠ ਦਾ ਤਾਂ ਕੋਈ ਉਹ ਨਹੀਂ ਗਾ ਆਪਾਂ ਕੋਈ ਵੀ ਨਹੀਂ ਨਾ ਨਾ ਸਾਡੀ ਨਹੀਂ।
ਹਾਂ ਹੂੰ ਹੂੰ ਤੁਹਾਡੇ ਪਿੰਡ ਕੋਈ ਨਹੀਂ ਬੰਦਾ ਜਿਹੜਾ ਦੇਣੀ ਚਾਹੁੰਦਾ ਜ਼ਮੀਨ? ਹੂੰ ਤੁਹਾਡੀ ਤਾਂ ਨਹੀਂ ਆਈ ਇਹ ਚ?
ਸਾਡੀ ਮੈਂ ਤੈਨੂੰ ਕਿਹਾ ਹੈ, ਜੇ ਇਹਨਾਂ ਦੀ ਬਚੂਗੀ ਅਸੀਂ ਫੇਰ ਬਚਾਂਗੇ।
ਹਾਂ
ਅਸੀਂ ਇਹਨਾਂ ਤੋਂ ਫੰਡ ਲੈਣੇ ਦਿਨ ਰਾਤ, ਫੇਰ ਚੱਲਦੀ ਆ ਸਾਡੀ ਜੂਨੀਅਰ।
ਹਾਂ ਹਾਂ ਯੂਨੀਅਨ ਫੇਰ ਚੱਲਦੀ ਹੈ। ਹਾਂ
ਸਾਡੀ ਜ਼ਮੀਨ ਹੀ ਮੰਨਣੀ ਪਊ ਤੈਨੂੰ।
ਹਾਂ, ਜੇ ਜ਼ਮੀਨ ਨਾ ਰਹੀ ਫਿਰ ਰਹੂਗੀ ਹਨਾ ਪੰਜਾਬ 'ਚ।
ਹਾਂ ਫੇਰ ਕੀ ਰਹੂਗਾ? ਕੁਛ ਵੀ ਨਹੀਂ ਰਹਿੰਦਾ।
ਹੂੰ
ਇਹ ਸਾਰਿਆਂ ਦਾ ਹਿੱਸਾ ਜੀ ਇਹ।
ਹਾਂਜੀ, ਤੁਹਾਡੀ ਕਿੰਨੀ ਆਈ ਹੈ ਜੀ?
ਨਹੀਂ, ਮੇਰੀ ਤਾਂ ਆਈ ਨਹੀਂ ਹੈਗੀ ਵੈਸੇ।
ਹਾਂ, ਪਰ ਦੁੱਖ ਸਾਰਿਆਂ ਨੂੰ ਆ, ਅਗਲੀ ਵਾਰ ਆ ਸਕਦੀ ਹੈ ਤੁਹਾਡੀ ਵੀ, ਇਹ ਵੀ ਹੈ।
ਜੇ ਇਹਨਾਂ ਦੀ ਜਿਹਦੀ ਵੀ ਆ ਗਈ, ਸਾਰਿਆਂ ਨੂੰ ਦੁੱਖ ਹੈ। ਲੈ ਪਹਿਲਾਂ ਇਹ ਫੇਸ ਬਣ ਜੂ, ਫਿਰ ਦੂਜਾ ਬਣਾ ਰਹੇ ਨੇ ਬਠਿੰਡੇ ਚ, ਐਵੇਂ 4-5 ਫੇਸ ਬਣਾਏ ਨੇ, ਆਬਾਦ ਉਹ ਹਜੇ ਤੱਕ ਨਹੀਂ ਹੋਏ ਹੈਗੇ।
ਹਾਂ ਹੂੰ ਬਿਲਕੁਲ
ਕਿੱਲੇ ਅਸੀਂ ਜ਼ਰੂਰ ਦੇਵਾਂਗੇ। ਅਸੀਂ ਸਾਰੇ ਪਿੰਡ ਵਾਲੇ ਕਰ ਰਹੇ ਹਾਂ ਰਾਏ ਤੇ ਰਾਏ ਚੱਲ ਰਹੀ ਹੈ ਸਾਡੀ।
ਜੀ,
ਅਸੀਂ ਲੱਕੜ ਦੇ ਕਿੱਲੇ ਕਢਾ ਕੇ ਰੱਖਾਂਗੇ।
ਠੀਕ ਹੈ।
ਉਹਦਾ ਕਰਨਾ ਕੀ ਆ ਉਹ ਇਹਨਾਂ ਨੂੰ ਦੱਸਾਂਗੇ, ਜਿਹੜੇ ਰਾਤ ਨੂੰ ਆਉਂਦੇ ਆ ਸਾਨੂੰ ਸਮਝਾਉਣ ਆਉਂਦੇ ਆ ਰਾਤ ਨੂੰ।
ਹਾਂ ਠੀਕ ਹੈ, ਹਾਂ
ਉਹ ਕਿੱਲਿਆਂ ਦਾ ਅਸੀਂ ਕੀ ਕਰਨਾ ਉਹ ਇਹਨਾਂ ਨੂੰ ਦੱਸ ਦਿਆਂਗੇ, ਰਾਤ ਨੂੰ ਆ ਕੇ ਦੇਖ ਲੈਣ।
ਹਾਂ ਹੂੰ
ਹਾਂ।
ਬਾਈ ਜੀ, ਇੱਕ ਤੁਹਾਡਾ ਸਵਾਲ ਹੁੰਦਾ ਵਾਰੀ ਵਾਰੀ, ਤਿੰਨ ਚਾਰ ਵਾਰੀ ਦੁਹਰਾਇਆ ਤੁਸੀਂ ਕਿ ਤੁਹਾਡੀ ਜ਼ਮੀਨ ਆਈ ਹੈ।
ਜੀ ਜੀ ਜੀ, ਹਾਂ ਹਾਂ
ਮੈਂ ਤੁਹਾਨੂੰ ਪੁੱਛਦਾ, ਤੁਸੀਂ ਪੰਜ ਸੱਤ ਭਾਈ ਹੋ, ਤੁਹਾਡਾ ਇੱਕ ਘਰ ਹੋਵੇ ਤੇ ਪੰਚਾਇਤ ਕਹੇ ਤੁਹਾਡੇ ਵਿਹੜੇ ਦੇ ਵਿੱਚ ਅਸੀਂ ਤਾਂ ਆਰਓ ਲਾਉਣਾ ਦਿਓ ਜਗ੍ਹਾ, ਤੇ ਉਹ ਜਗ੍ਹਾ ਆ ਜੇ ਮੇਰੀ, ਤਾਂ ਫਿਰ ਜਿਹੜੇ ਮੇਰੇ ਬਾਕੀ ਦੇ ਭਾਈ ਆ ਜਾਂ ਤੇਰੇ ਬਾਕੀ ਦੇ ਭਾਈ ਆ, ਉਹ ਚੁੱਪ ਬੈਠਣਗੇ?
ਜੀ, ਹੂੰ ਨਹੀਂ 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 ਪੈਂਦੇ, ਬਿਲਕੁਲ।
ਉਹਨਾਂ ਦੀ ਤਾਂ ਆਈ ਵੀ ਨਹੀਂ, ਉਹਨਾਂ ਦਾ ਤਾਂ ਕਮਰਾ ਵੀ ਨਹੀਂ ਆਇਆ, ਪਰ ਅਗਲੇ ਦੀ ਆ ਗਈ ਨਾ।
ਹੂੰ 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 ਬਿਲਕੁਲ।
ਪਰ ਹਰ ਤਾਂ ਸਾਡੇ ਭਾਈ, ਅਸੀਂ ਖੜੇ ਹਾਂ ਆਪਦਿਆਂ ਦੇ ਨਾਲ, ਬਿਲਕੁਲ ਅਸੀਂ ਨਾਲ ਖੜੇ ਹਾਂ।
ਲੜਾਈ ਸਾਂਝੀ ਹੈ ਜ਼ਮੀਨਾਂ ਦੀ ਸਾਰੀ। ਹੂੰ
ਸਿਰ ਲੱਗਣ ਨੂੰ ਥਾਂ ਕਰ ਰਿਹਾ ਭਗਵੰਤ ਮਾਨ, ਸੋਚ ਲੈ ਹੁਣ ਗਲਤੀ ਆ ਉਹਦੀ ਇਹ।
ਹੂੰ ਬਾਪੂ ਸੋਚਿਆ ਸੀ ਜਿਵੇਂ ਮੋਦੀ ਨੇ ਤਾਂ ਹਲੇ ਕਾਨੂੰਨ ਲੈ ਕੇ ਆਂਦੇ ਸੀਗੇ, ਉਹ ਪਤਾ ਨਹੀਂ ਕਦੋਂ ਕੀ ਕੁਝ ਹੋਣਾ ਸੀਗਾ, ਭਗਵੰਤ ਮਾਨ ਨੇ ਸਿੱਧਾ ਹੀ ਆ ਕੇ ਜ਼ਮੀਨਾਂ ਨੂੰ ਹੱਥ ਪਾ ਲਿਆ।
ਨਹੀਂ, ਇਹ ਕਾਨੂੰਨ ਤਾਂ ਪਹਿਲਾਂ ਦਾ ਬਣਿਆ, ਭਗਵੰਤ ਮਾਨ ਦੇ ਹੁੰਦੇ ਤਾਂ ਇਹ ਲਾਗੂ ਕਰਦੇ ਨੇ।
ਹਾਂ ਹਾਂ
ਉਹ ਮੁਕੇਸ਼ ਤੇ ਰਕੇਸ਼ ਨੇ ਦੋਨੇ ਭਰਾ ਨਾ, ਇੱਕ ਦਾ ਨਾਮ ਮੁਕੇਸ਼ ਹੈ, ਇੱਕ ਦਾ ਨਾਮ ਰਕੇਸ਼ ਹੈ।
ਹਾਂ ਹਾਂ
ਇਹ ਤੋਂ ਲਾਗੂ ਕਰਾਉਂਦੇ ਨੇ, ਉਹਨੂੰ 5 ਰੁਪਈਆਂ ਦੀ ਦੇਤੀ ਹੂ ਭਗਵੰਤ ਮਾਨ ਨੂੰ ਵੀ ਆ ਲਾਗੂ ਕਰਕੇ ਦੇ।
ਹਾਂ ਪਰ ਜਿਵੇਂ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤਰ ਹਾਂ, ਦੁੱਖ ਦਰਦ ਪਤਾ, ਫਿਰ ਉਹ ਗੱਲ ਕਿੱਧਰ ਗਈ ਹੁਣ?
ਮੈਂ ਕੀ ਕਿਸਾਨਾਂ ਦਾ ਪੁੱਤਰ ਨਹੀਂ?
ਹਾਂ
ਜੇ ਕਿਸਾਨਾਂ ਦਾ ਪੁੱਤਰ ਕਹਿ ਕੇ ਵਡਿਆਊਗਾ ਵੀ ਆਪਣਾ ਯਾਰ ਭਾਈ ਹੈ ਤਾਂ ਆਪਾਂ ਵੀ ਕਿਸਾਨ ਹੈ, ਇਹ ਵੀ ਕਿਸਾਨ ਹੈ, ਇਹ ਫੇਰ ਹੀ ਕਾਲਜ ਤੇ ਉਹ ਮਾਰਦੇ ਨੇ ਡਾਂਗਾ।
ਹੂੰ
ਕਿਸਾਨਾਂ ਦਾ ਪੁੱਤ ਕਹਿ ਕੇ।
ਜੀ
ਬਾਈ ਜੀ, ਇਹ ਤਾਂ ਆਪਦੇ ਆਪ ਐਂ ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂਗੇ।
ਹਾਂ,
ਅਸੀਂ ਕਿਸਾਨ ਆ ਸਾਰੇ, ਆ ਜਿੰਨੇ ਖੜੇ ਆ ਸਾਰੇ ਕਿਸਾਨ ਆ ਅਸੀਂ, 2 2 4 4।
ਉਹ ਇਹ ਵੀ ਕਹਿੰਦੇ ਹਾਂ ਜਿਹੜੇ ਲੀਡਰ ਆ ਯੂਨੀਅਨ ਵਾਲੇ ਆ, ਕਹਿੰਦੇ ਖੇਤ ਕਦੋਂ ਗਏ ਆ ਪਿਛਲੀ ਵਾਰੀ?
ਉਹ ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂਗੇ, ਖੇਤ ਕਦੋਂ ਗਏ ਆ? ਇਹ ਕੱਲ ਆਪ ਵੀ ਮੰਜੇ ਤੇ ਰੰਗ ਕਰਾ ਕੇ ਪਤਾ ਨਹੀਂ ਕਿਹਦੇ ਕੋਠੇ 'ਚ ਬੈਠਾ ਸੀ, ਸਾਰੇ ਚਿੱਟੇ ਕੁੜਤੇ ਪਜਾਮੇ ਵਾਲੇ ਦੀ ਉਹਦੇ ਨਾਲ। ਮੈਂ ਵੀਡੀਓ ਵੇਖੀ ਆ ਉਹਦੀ, ਸਾਰੇ ਕੁੜਤੇ, ਕੋਈ ਵੀ ਜ਼ਮੀਨ ਵਾਲਾ ਮਾਲਕ ਨਹੀਂ ਸੀਗਾ। ਪਰ ਇਹਨੂੰ
ਯਾਰ ਜੀਰੀ ਲਾ ਕੇ ਕੋਈ ਤਾਂ ਬਠਿੰਡੇ ਵਗ ਗਿਆ, ਬੇਸਲੇ ਹੋ ਗਏ ਵੀ ਆਪਾਂ ਜੀਰੀ ਲਾ ਕੇ ਚੋਰੀਆਂ ਵਾਹਣ ਵਾਤਾ ਹਨਾ, ਚੋਰੀਆਂ ਵਾਹਣ ਵਾ ਕੇ ਉਹਨਾਂ ਨੇ ਵਿਚਾਰਿਆਂ ਨੇ ਦੁਬਾਰੇ ਪੌਦ ਬੀਜ ਕੇ ਹੁਣ ਉਹਨਾਂ ਨੇ 5-6 ਦਿਨ ਹੋ ਗਏ ਹੁਣ ਦੁਬਾਰੇ ਜੀਰੀ ਲਾਈ ਹੈ। ਉੱਥੇ ਭਗਵੰਤ ਮਾਨ ਨੇ ਮੂੰਹ ਦੀ ਖਾਧੀ ਨਹੀਂ, ਉਹ ਮੁਕੇਸ਼ ਰਕੇਸ਼ ਨੇ ਜਿਹੜੇ ਰੋਕਣਾ ਚਾਹੁੰਦੇ ਨੇ ਉਹਨਾਂ ਨੇ ਮੂੰਹ ਦੀ ਖਾਧੀ ਨਹੀਂ, ਫਿਰ ਇੱਥੋਂ ਕੀ ਕੱਢਣਗੇ? ਇੱਥੋਂ ਵੀ ਕੁਛ ਨਹੀਂ ਨਿਕਲਦਾ ਉਹਨਾਂ ਨੂੰ। ਨਾ ਅਸੀਂ ਜ਼ਮੀਨ 'ਚ ਪੈਰ ਧਰ ਅੱਜ ਧਰਨ ਦੇ ਅੱਗੇ, ਨਾ ਕੱਲ੍ਹ ਨੂੰ ਧਰਨ ਦੇ ਅੱਗੇ। ਉਹ ਪਟਿਆਲੇ ਸੀਗਾ ਦੇਖ ਲੈ ਤੇਰੇ ਸਾਹਮਣੇ ਦੁਬਾਰੇ ਜੀਰੀ ਲਵਾਤੀ, ਪਿੰਡਾਂ ਦੇ ਪਿੰਡ ਇਕੱਠੇ ਹੋ ਗਏ ਸੀ ਉੱਥੇ।
ਜੀ ਬਿਲਕੁਲ ਜੀ ਬਈ।
ਹੁਣ ਤੁਸੀਂ ਐਂ ਦੱਸੋ, ਪਹਿਲਾਂ ਭਗਵੰਤ ਮਾਨ ਨੇ ਕਿਹਾ ਮੈਂ ਮਾਸਟਰ ਦਾ ਮੁੰਡਾ ਗਾ ਤੇ ਸਾਰੇ ਮਾਸਟਰ ਕੁੱਟੇ ਨਹੀਂ, ਫਿਰ ਇਹਨੇ ਕਿਹਾ ਮੈਂ ਕਿਸਾਨਾਂ ਦਾ ਮੁੰਡਾ ਗਾ ਤੇ ਫਿਰ ਸਾਰੇ ਕਿਸਾਨਾਂ ਨੂੰ ਇਹਨੇ ਘੇਰਿਆ। ਹੁਣ ਕਿੰਨੀ ਜ਼ਮੀਨ ਆਪਣੀ ਐਕਵਾਇਰ ਕਰ ਲਈ। ਦੂਜੀ ਗੱਲ ਇਹ ਜਿਹੜੀ ਕੱਲ ਵੀ ਲਾਈਵ ਵੀਡੀਓ ਚੱਲ ਰਹੀ ਹੈ, ਜਿਹੜੇ ਕਿਸਾਨ ਕਹਿ ਰਹੇ ਅਸੀਂ ਤਾਂ ਆਪਦੀ ਜ਼ਮੀਨ ਹੋਰ ਵੀ ਦੇਣ ਨੂੰ ਤਿਆਰ ਆਂਗੇ, ਪਹਿਲੀ ਗੱਲ ਉਹ ਪੜਤਾਲ ਕੀਤੀ ਵੀ ਉਹ ਕਿਸਾਨ ਸੱਚੀ ਹੈਗੇ ਨੇ ਕਿ ਵੀ ਉਹਨਾਂ ਨੂੰ ਰੁਪਈਏ ਦੇ ਕੇ ਵੈਸੇ ਹੀ ਖੜਾ ਦਿੱਤਾ ਗਿਆ ਗਾ ਵੀ ਤੁਸੀਂ ਇਹ ਬੋਲ ਦਿਓ ਵੀ ਹਾਂ ਵੀ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ।
ਉਹਦਾ ਦਿੱਲੀ ਤੋਂ ਲਿਆਂਦੇ ਹੋਏ ਨੇ।
ਪਹਿਲਾਂ ਉਹਨਾਂ ਚੈੱਕ ਕੀਤਾ ਜਾਵੇ ਉਹਨਾਂ ਜ਼ਮੀਨ ਸੱਚੀਓ ਆਈ ਹੈ ਵੀ ਇੱਕ ਏਜੰਡਾ ਚਲਾਇਆ ਜਾਂਦਾ ਵੀ ਹਾਂ ਫਾਇਦੇ ਨੇ, ਫਾਇਦੇ ਕੀ ਫਾਇਦੇ ਨੇ, ਪਹਿਲਾਂ ਮੈਨੂੰ ਐਂ ਦੱਸੋ। ਹੁਣ ਜੇ ਆਪਣੀ ਜ਼ਮੀਨ ਹੀ ਰੋਕ ਲਈ, ਅਸੀਂ ਵਿਹਲੇ ਹੋ ਗਏ ਤੇ ਫਿਰ ਅਸੀਂ ਨਸ਼ੇ ਪੱਤਿਆਂ ਨੂੰ ਵਧਾਂਗੇ, ਜੇ ਨੌਕਰੀ ਮਿਲਦੀ ਨਹੀਂ ਗੀ ਬੇਰੁਜ਼ਗਾਰੀ ਬਣਾਂਗੇ। ਬੇਰੁਜ਼ਗਾਰ ਬੰਦਾ ਕਰੂਗਾ ਕੀ, ਦੱਸੋ ਮੈਨੂੰ, ਤੁਸੀਂ ਆਪ ਦੱਸੋ। ਆਪਾਂ ਬੇਰੁਜ਼ਗਾਰ ਹੋਈ ਕੀ ਪੁੱਠੇ ਕੰਮਾਂ ਨੂੰ ਜਾਵਾਂਗੇ? ਇਹੀ ਗੱਲ ਆ ਵੀ ਇਹ ਚਾਹੁੰਦੇ ਕੀ ਨੇ ਵੀ ਵਧੀਆ ਉਹਦੇ ਕਿਸਾਨ ਆਪਦੀ ਖੇਤੀ ਕਰਦੇ ਨੇਗੇ, ਵੀ ਕਿਉਂ ਇਹਨਾਂ ਨੂੰ ਦੁਬਾਰਾ ਦੁਬਾਰਾ ਤੜਫਾਇਆ ਜਾਂਦਾ? ਕਦੇ ਮੋਦੀ ਪੈ ਜਾਂਦਾ ਪਿੱਛੇ, ਕਦੇ ਭਗਵੰਤ ਮਾਨ ਪੈ ਜਾਂਦਾ। ਕੀ ਚਾਹੁੰਦੇ ਕੀ ਨੇ ਕਿਸਾਨਾਂ ਤੋਂ ਵੀ ਇਹ ਫਾਹੇ ਲੈ ਕੇ ਮਰ ਜਾਣ ਵੀ ਇੱਥੇ?
ਇਹਨਾਂ ਤੋਂ ਉਮੀਦ ਸੀਗੀ ਵੀ ਆਹ ਕੁਝ ਕਰਨਗੇ?
ਨਹੀਂ ਭਰਾਵਾ, ਅਸੀਂ ਤਾਂ ਬਹੁਤ ਆਪਦੇ ਤਾਏ ਚਾਚੇ ਨਾਲ ਫਰਕ ਪਾਇਆ, ਇਹਨਾਂ ਨੂੰ ਬਥੇਰਾ ਸਮਝਾਇਆ ਵੀ ਨਾ ਇਹਨਾਂ ਪਿੱਛੇ ਲੱਗੋ। ਉਹ ਮੇਰਾ ਤਾਇਆ ਖੜਿਆ ਸੀ, ਇਹਨਾਂ ਨਾਲ ਵੀ ਲੜ ਕੇ ਉੱਤੋਂ ਦੀ ਹੋ ਕੇ ਵੋਟਾਂ ਪਾਈਆਂ। ਆ ਬਾਈ ਨੇ ਦੱਸਿਆ ਸੀ ਪੱਲਿਓਂ ਤੇਲ ਫੂਕੇ ਅਸੀਂ ਸਾਰੇ ਇਕੱਠੇ ਸੀਗੇ, ਅਸੀਂ ਪੱਲਿਓਂ ਆਦੇ ਤੇਲ ਫੂਕਿਆ, ਇਹਨਾਂ ਪਿੱਛੇ ਪੂਰਾ ਜ਼ੋਰ ਲਾਇਆ, ਚਾਹੇ ਬੀਜੇ ਸਿੰਘਾਂ ਨੂੰ ਪੁੱਛ ਲਿਓ। ਹਰ ਟਾਈਮ ਆਪਦੀ ਗੱਡੀ ਤੜਾਉਂਦੇ ਰਹੇ, ਮੋਟਰਸਾਈਕਲ ਤੜਾਉਂਦੇ ਰਹੇ, ਪੂਰਾ ਜ਼ੋਰ ਲਾਇਆ, ਹਰੇਕ ਥਾਂ ਜਿੱਥੇ ਆਉਂਦੇ ਮੂਹਰੇ ਇਕੱਠ ਲੈ ਕੇ ਜਾਂਦੇ। ਪਰ ਇਹਨਾਂ ਨੇ ਸਾਡੇ ਨਾਲ ਬਹੁਤ ਭੈੜੀ ਕੀਤੀ, ਇਹਨਾਂ ਨੇ ਪੁਰਾਣੇ ਨੂੰ ਚੰਗੇ ਕਹਾਤਾ, ਨਸ਼ਾ ਇਹਨਾਂ ਤੋਂ ਨਹੀਂ ਰੁਕਿਆ। ਕੋਈ ਚੀਜ਼ ਇੱਕ ਦੱਸ ਦਿਓ ਜਿਹੜਾ ਇਹਨਾਂ ਨਾਲ ਸਹੀ ਕੰਮ ਹੋਇਆ ਹੋਵੇ। ਇਹਨਾਂ ਨੇ ਬਰਗਾੜੀ ਵਾਲਾ ਕੰਮ ਕੀਤਾ ਸੀ ਵੀ ਅਸੀਂ ਬਰਗਾੜੀ ਵਾਲਾ ਹੱਲ ਕਰਾਂਗੇ, ਕੀਤਾ ਉਹ ਕੋਈ ਉਹ ਤੇ ਚਾਨਣਾ ਪਾਇਆ ਇਹਨਾਂ ਨੇ? ਕੁਝ ਨਹੀਂ ਪਾਇਆ। ਸਾਰਾ ਦਿਨ ਬਾਦਲ ਆਏ ਬਾਦਲ ਆਏ, ਉਹਨੂੰ ਭੰਡੀ ਜਾਓ ਉਹਨੂੰ ਭੰਡੀ ਜਾਓ, ਸਟੇਜ ਤੇ ਜਾ ਕੇ ਹੱਸਣ ਲੱਗ ਰਿਹਾ ਆਪਣੇ ਵਰਗੇ ਪਿੱਛੇ ਤਾੜੀਆਂ ਹਾ ਹਾ, ਉਹ ਹੱਸ ਕੇ ਕੋਈ ਉਹ ਹੱਲ ਹੋ ਜਾਂਦਾ? ਕੋਈ ਉਹਨੂੰ ਗਰਾਊਂਡ ਲੈਵਲ ਤੇ ਆ ਕੇ ਕੰਮ ਕਰੇ ਨਾ, ਇਕੱਲੇ ਬਿਆਨਾਂ ਨਾਲ ਥੋੜਾ ਹੁੰਦਾਗਾ, ਇਕੱਲੇ ਲੈਵਲ ਉਹ ਤੇ ਆ ਕੇ ਗੱਲ ਗਰਾਊਂਡ ਤੇ ਕਰੇ।
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਇਹਦਾ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂਗਾ। ਇੱਕ ਬਸ ਕਿਸਾਨਾਂ ਨੂੰ ਜਾਣ ਕੇ ਨਕਲੀ ਕਿਸਾਨ ਲਿਆ ਕੇ ਖੜਾ ਦਿੱਤੇ ਜਾਂਦੇ ਨੇ, ਚਾਰ ਬੰਦੇ ਨੂੰ ਕਹਾ ਦਿੱਤਾ ਨੇ ਵੀ ਆਹ ਫਾਇਦਾ ਹੈਗਾ। ਪਹਿਲਾਂ ਉਹਨਾਂ ਦੀ ਪੜਤਾਲ ਹੋਵੇ, ਉਹ ਕਿਸਾਨ ਹੈਗੇ ਨੇ ਕਿ ਨਹੀਂ ਹੈਗੇ। ਆਹ ਖੜੇ ਨੇ ਕਿਸਾਨ, ਪੁੱਛ ਲਓ। ਇੱਕ ਬੰਦਾ ਕਹਦੇ ਸਾਰੀ ਛੱਡਣ ਨੂੰ ਤਿਆਰ ਆ। ਆਹ ਖੜੇ ਨੇ, ਇੱਕ ਬੰਦੇ ਨੂੰ ਪੁੱਛ ਲਓ ਕਿਉਂ ਛੱਡੂਗਾ ਉਹਦਾ ਵਾਲੀ।
ਹਾਂ, ਬਿਲਕੁਲ ਬਿਲਕੁਲ। ਕਿੰਨੇ ਕਿੰਨੇ ਕਿਸਾਨ ਦੀ ਤੁਹਾਡੇ ਪਿੰਡ ਦੇ ਦੇਣ ਨੂੰ ਤਿਆਰ ਜਿਹੜੇ?
ਜ਼ਮੀਨ ਬਾਈ ਕੋਈ ਨਹੀਂ ਦੇਣ ਨੂੰ ਤਿਆਰ ਹੈਗਾ, ਕਿਉਂਕਿ ਇੱਥੇ 11 ਮੈਂਬਰੀ ਕਮੇਟੀ ਬਣੀ ਆ, ਉਹ ਘੋਲ ਚਲਾਉਂਦੀ ਆ। ਉਹਨਾਂ ਦੇ ਨਾਲ ਸਾਰਾ ਸੰਯੁਕਤ ਮੋਰਚਾ, ਸਾਰੇ ਕਿਸਾਨ ਜਥੇਬੰਦੀਆਂ ਜੁੜੀਆਂ ਜਿਹੜੀਆਂ ਨੇ ਕੱਲ੍ਹ ਨੇ ਆਹ ਮੰਡੀ ਦੇ ਵਿੱਚੋਂ ਅਸੀਂ ਕੱਢ ਕੇ ਮਾਰਚ ਡੀਸੀ ਦਫ਼ਤਰ ਤੱਕ ਲਿਜਾਣਾਗਾ, ਕਿਉਂਕਿ ਜਿਹੜੇ ਇਹ ਹੁਣ ਪਾਲਿਸੀ ਲਿਆਇਆ, ਇਹ ਪਹਿਲਾਂ 40 ਸਾਲ ਪਹਿਲਾਂ ਵੀ ਸੀਗੀ ਪਾਲਿਸੀ। ਰੱਲੇ ਦੇ ਵਿੱਚ ਐਵੇਂ ਜੋ ਕਲੋਨੀਆਂ ਕੱਟੀਆਂ ਪਈਆਂ ਨੇ 40 ਸਾਲਾਂ ਦੀਆਂ, ਖੱਬਲ ਨਾਲ ਢਕੇ ਗਏ, ਇੰਨਾ ਖੱਬਲ ਹੋ ਗਿਆ।
ਜੀ।
ਜਿਹੜਾ ਇਹ ਡਰਾਮਾ ਕਰਿਆ ਭਗਵੰਤ ਮਾਨ ਨੇ, ਤਾਂ ਉਹ ਕਹਿੰਦੇ ਨੇ ਵੀ ਜਦੋਂ ਗਿੱਦੜ ਦੀ ਮੌਤ ਹੁੰਦੀ ਹੈ ਉਦੋਂ ਗਿੱਦੜ ਫਿਰ ਪਿੰਡ ਬੰਨੀ ਭੱਜਦਾ। ਇਹ ਲੋਕਾਂ ਨੇ ਫੈਸਲਾ ਕਰ ਲਿਆ। ਅੱਗੇ ਲੋਕ ਫੈਸਲਾ ਕਰਦੇ ਹੁੰਦੇ ਵੀ ਅਸੀਂ ਜ਼ਮੀਨ ਦਿੰਦੇ ਮਰ ਜਾਂਗੇ, ਇਹ ਫੈਸਲਾ ਲੰਬੇ ਸਮੇਂ ਤੋਂ ਚਾਹੁੰਦਾ, ਕਈ ਕਿਸਾਨ ਖੁਦਕਸ਼ੀ ਵੀ ਕਰ ਜਾਂਦੇ ਜੇ ਧੱਕੇ ਨਾਲ ਜ਼ਮੀਨ ਖੋਹਦੇ, ਪਰ ਹੁਣ ਉਹ ਫੈਸਲੇ ਤੋਂ ਉਲਟ ਹੈ। ਹੁਣ ਤਾਂ ਇਹ ਕਿਸਾਨ ਕਹਿੰਦੇ ਆ ਵੀ ਮਰਦੇ ਮੁਰਦੇ ਨਹੀਂ ਹੈਗੇ ਅਸੀਂ, ਜੇ ਅਸੀਂ ਮਰ ਗਏ ਫਿਰ ਵੀ ਜ਼ਮੀਨ ਭਗਵੰਤ ਮਾਨ ਲੈ ਜੂ, ਅਸੀਂ ਤਾਂ ਮਾਰਾਂਗੇ। ਹੁਣ ਮਰਨ ਵਾਸਤੇ ਤਿਆਰ ਹੈਗਾ ਤਾਂ ਜ਼ਮੀਨ 'ਚ ਆ ਜਾਣ, ਨਹੀਂ ਤਾਂ ਫਿਰ ਲੋਕਾਂ ਨੇ ਫੈਸਲਾ ਕਰ ਰੱਖਿਆ ਵੀ ਢੇਰ ਲਾ ਦਾਂਗੇ ਲੋਕਾਂ ਦੇ। ਆ ਤੁਸੀਂ ਹੰਡਿਆਏ ਦੇ ਵਿੱਚ ਦੇਖਿਆ ਵੀਡੀਓ, ਉਹ ਕਹਿੰਦਾ ਵੀ ਜੰਗਾਲ ਲੱਗੀ ਪਈ ਆ, ਅੱਗੇ ਵਿਆਹ ਸ਼ਾਦੀਆਂ ਚਲਾ ਲੈਂਦੇ ਅਸਲਾ, ਹੁਣ ਚਲਾਵਾਂਗੇ ਅਸਲਾ, ਕਹਿੰਦਾ ਆ ਕੇ ਬਾਹਰ ਦੇ ਵਿੱਚ ਵੜ ਕੇ ਦਿਖਾਉਣਾ। ਹੁਣ ਜਿਹੜਾ ਆਹ ਕਮੇਟੀ ਠੂਠਾ ਇਹਨੇ ਲਿਖ ਕੇ ਲਾਤਾ, ਇਹ 2020 ਦੇ ਵਿੱਚ ਆਪਾਂ ਲਾਇਆ ਸੀਗਾ ਉਦੋਂ ਬੀਜੇਪੀ ਵਾਲਿਆਂ ਦਾ, ਉਦੋਂ ਇੱਕ ਦੋ ਦੇ ਕੁੜਤੇ ਪਾੜੇ ਸੀਗੇ, ਬਚ ਗਏ। ਮੈਨੂੰ ਲੱਗਦਾ ਵੀ ਆਮ ਪਾਰਟੀ ਵਾਲਾ ਕੋਈ ਨਹੀਂ ਬਚਦਾ, ਸਭ ਦੇ ਕੱਪੜੇ ਗਲਾਂ ਦੇ ਵਿੱਚ ਨਹੀਂ ਹੋਣਗੇ, ਕੁੱਟ ਕੇ ਤੋਰਾਂਗੇ। ਬਾਕਾਇਦਾ ਜ਼ਮੀਨ ਦਾ ਮਰਲਾ ਨਹੀਂ ਦਿੰਦੇ। ਸਰਕਾਰ ਜਦੋਂ ਮਰਜ਼ੀ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਕੱਲ੍ਹ ਵਾਲਾ ਇਕੱਠ ਆ, ਕੱਲ੍ਹ ਵਾਲਾ ਮਾਰਚ ਵੀ ਦੱਸੂਗਾ। ਇਸ ਕਰਕੇ ਖੁੱਡ ਵੀ ਜ਼ਮੀਨ ਨਹੀਂ ਦਿੰਦੇ। ਹੁਣ ਇੱਥੇ 212 ਕਿੱਲਾ, ਲੁਧਿਆਣੇ ਦੇ ਵਿੱਚ 24,311 ਕਿੱਲਾ, ਬਠਿੰਡੇ ਦੇ ਵਿੱਚ 8,400 ਕਿੱਲਾ, ਐਵੇਂ ਜੋ ਕਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹਨੇ ਸੁਪਨੇ ਪਾਲੇ ਹੋਏ ਆ ਵੀ ਇੱਥੇ ਮੋਦੀ ਕੇ ਲਾਣੇ ਨੂੰ ਦਿੱਲੀ ਵਾਲਿਆਂ ਨੂੰ ਬਿਠਾ ਦਾਂਗੇ, ਉਹ ਸੁਪਨੇ ਲੋਕ ਲਾਗੂ ਨਹੀਂ ਹੋਣ ਦਿੰਦੇ। ਉਹ ਸੁਪਨਿਆਂ ਦੇ ਵਿੱਚ ਲੋਕ ਇਹਨਾਂ ਦੇ ਠੇਡੇ ਮਾਰ ਮਾਰ ਇਹਨਾਂ ਨੂੰ ਭਜਾਉਣ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਓਕੇ
ਜੀ। ਤਾਂ ਗੱਲਬਾਤ ਕੀਤੀ ਠੂਠਿਆਂ ਵਾਲੀ ਪਿੰਡ ਦੇ ਕਿਸਾਨਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਅਸੀਂ ਜ਼ਮੀਨ ਦਾ ਪੂਰਾ ਵੀ ਨਹੀਂ ਦੇਣਾ, ਕਿਉਂਕਿ ਜਿਹੜੀ ਸਰਕਾਰ ਹੈ ਉਹਨੇ ਸਾਨੂੰ ਬਿਨਾਂ ਪੁੱਛੇ ਦੱਸੇ ਜਿਹੜੀ ਪਾਲਿਸੀ ਉਹ ਲੈ ਕੇ ਆਂਦੀ ਹੈ, ਤੇ ਜੇਕਰ ਕੋਈ ਆਊਗਾ ਤਾਂ ਅਸੀਂ ਵਿਰੋਧ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਤਾਂ ਨਾਅਰੇਬਾਜ਼ੀ
ਕਿਸਾਨਾਂ ਦੀ ਜ਼ਮੀਨ ਦੇ ਵਿੱਚ ਨਹੀਂ ਵੜਨ ਦੇਵਾਂਗੇ,
ਨਹੀਂ ਵੜਨ ਦੇਵਾਂਗੇ, ਨਹੀਂ ਵੜਨ ਦੇਵਾਂਗੇ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।